Welcome to billtvuk Healthy Teeth Happy Life program ਦੀ ਇਸ ਲੜੀ ਨੂੰ ਅੱਗੇ ਵਧਾਉਂਦਿਆਂ ਅੱਜ ਇੱਕ ਵਾਰ ਫਿਰ ਅਸੀਂ ਡਾਕਟਰ ਗੌਰਵ, dental ਸਰਜਨ, ਉਹਨਾਂ ਨੂੰ ਆਪਣੇ ਸਟੂਡੀਓ ਵਿੱਚ ਇਨਵਾਈਟ ਕੀਤਾ। ਅੱਜ ਅਸੀਂ ਬਹੁਤ ਇੰਪੋਰਟੈਂਟ ਮੁੱਦਿਆਂ ਤੇ ਗੱਲ ਕਰਾਂਗੇ। ਜਿਹੜੇ ਤਿੰਨ ਮੁੱਦੇ ਖਾਸ ਤੌਰ ਤੇ ਜਿਨ੍ਹਾਂ ਤੇ ਆਪਾਂ ਅੱਜ ਗੱਲ ਕਰਨੀ ਹੈ, ਉਹਨਾਂ ਵਿੱਚ ਗਰਭਵਤੀ ਔਰਤਾਂ ਦੇ ਵਿੱਚ ਦੰਦਾਂ ਦੀਆਂ ਸਮੱਸਿਆਵਾਂ, ਡਾਇਬਟਿਕ ਪੇਸ਼ੈਂਟਸ, ਸ਼ੂਗਰ ਦੇ ਮਰੀਜ਼ਾਂ ਦੀਆਂ ਦੰਦਾਂ ਦੀਆਂ ਸਮੱਸਿਆਵਾਂ ਤੇ ਸਭ ਤੋਂ ਜ਼ਰੂਰੀ ਓਰਲ ਕੈਂਸਰ, ਪ੍ਰੀ ਕੈਂਸਰ ਕੀ ਹੈ, ਕੈਂਸਰ ਕੀ ਹੈ ਤੇ ਇਹਨਾਂ ਉੱਤੇ ਕਿੱਦਾਂ ਕਾਬੂ ਪਾਇਆ ਜਾਵੇ, ਇਹਦੇ ਨਾਲ ਕਿੱਦਾਂ ਲੜਾਈ ਕੀਤੀ ਜਾਵੇ, ਇਹਨਾਂ ਮੁੱਦਿਆਂ ਤੇ ਆਪਾਂ ਗੱਲ ਕਰਾਂਗੇ। ਤਾਂ ਬਹੁਤਾ ਸਮਾਂ ਨਾ ਲੈਂਦੇ ਹੋਏ ਆਓ ਡਾਕਟਰ ਸਾਹਿਬ ਨਾਲ ਗੱਲ ਕਰੀਏ। ਅੱਜ ਇੱਕ ਵਾਰ ਫਿਰ ਅਸੀਂ ਡਾਕਟਰ ਗੌਰਵ ਦਾ ਆਪਣੇ ਸਟੂਡੀਓ ਵਿੱਚ ਸਵਾਗਤ ਕਰਦੇ ਹਾਂ। ਡਾਕਟਰ ਸਾਹਿਬ, ਸਾਡੇ ਸਟੂਡੀਓ ਆਉਣ ਲਈ ਬਹੁਤ ਬਹੁਤ ਸ਼ੁਕਰੀਆ।
Thank you.
Doctor ਸਾਹਿਬ, ਅੱਜ ਅਸੀਂ ਕੁਝ ਨਵੀਆਂ ਗੱਲਾਂ ਤੇ ਡਿਸਕਸ਼ਨ ਕਰਾਂਗੇ।
ਜੀ।
ਪ੍ਰੈਗਨੈਂਟ ਲੇਡੀਜ਼, ਗਰਭਵਤੀ ਔਰਤਾਂ, ਆਮ ਤੌਰ ਤੇ ਦੇਖਿਆ ਗਿਆ ਕਿ ਉਹ ਆਪਣੇ ਦੰਦਾਂ ਨੂੰ ਲੈ ਕੇ ਜਾਂ ਓਰਲ ਹੈਲਥ ਨੂੰ ਲੈ ਕੇ ਕੁਝ ਅਣਗਹਿਲੀਆਂ ਕਰਦੀਆਂ ਨੇ। ਇਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਪ੍ਰੈਗਨੈਂਟ ਲੇਡੀਜ਼ ਮੋਸਟਲੀ ਆਪਣੇ ਸਾਰੇ ਸਰੀਰ ਦਾ ਧਿਆਨ ਰੱਖਦੀਆਂ ਹਨ ਇਸ ਕੰਡੀਸ਼ਨ ਦੇ ਵਿੱਚ, ਪਰ ਓਰਲ ਹੈਲਥ ਨੂੰ ਨਿਗਲੈਕਟ ਕਰਦੀਆਂ ਹਨ। ਇੱਕ ਮਿੱਥ ਬਣਿਆ ਹੋਇਆ ਹੈ ਕਿ ਅਸੀਂ dental clinic ਤੇ ਨਹੀਂ ਜਾ ਸਕਦੇ, ਉੱਥੇ ਕੋਈ ਟਰੀਟਮੈਂਟ ਨਹੀਂ ਲੈ ਸਕਦੇ, ਪਰ ਇਹ ਬਿਲਕੁਲ ਗਲਤ ਹੈ। ਅਸੀਂ ਇਹਨੂੰ ਸਭ ਤੋਂ ਪਹਿਲਾਂ ਕੁਝ ਰਿਸਕ ਫੈਕਟਰਸ ਦੇ ਵਿੱਚ ਲੈ ਲੈਂਦੇ ਹਾਂ। ਇਹ ਉਹ ਵਾਲੇ ਫੈਕਟਰ ਹਨ ਜਿਹੜੇ ਕਿ ਆਪਣੇ ਇਸ ਕੰਡੀਸ਼ਨ ਦੇ ਵਿੱਚ ਕੁਝ ਪ੍ਰੋਬਲਮ ਕਾਜ਼ ਕਰਦੇ ਹਨ ਸਾਡੇ ਓਰਲ ਕੈਵਿਟੀ ਦੇ ਵਿੱਚ। ਇਸ ਕੰਡੀਸ਼ਨ ਦੇ ਵਿੱਚ ਯੂਜੂਅਲੀ ਜਿਹੜੀਆਂ ਆਪਣੀਆਂ ਖੂਨ ਦੀਆਂ ਨਾੜੀਆਂ ਹੁੰਦੀਆਂ ਹਨ, ਉਹਨਾਂ ਦਾ ਸਾਈਜ਼ ਵੱਧ ਜਾਂਦਾ ਹੈ। ਦੋ ਹਾਰਮੋਨਸ ਮੇਨ ਹੁੰਦੇ ਨੇ, ਈਸਟ੍ਰੋਜਨ ਤੇ ਪ੍ਰੋਜੈਸਟਰੋਨ। ਇਹਨਾਂ ਦਾ ਲੈਵਲ ਇੰਨਾ ਕੁ ਵੱਧ ਜਾਂਦਾ ਹੈ ਕਿ ਖੂਨ ਦੀਆਂ ਨਾੜੀਆਂ ਦਾ ਜਿਹੜਾ ਫਲੋ ਹੈ ਉਹ ਵੱਧ ਜਾਂਦਾ ਹੈ ਤੇ ਬਾਡੀ ਦੀ ਸ਼ਮਤਾ ਵੀ ਵੱਧ ਜਾਂਦੀ ਹੈ ਕਿ ਨਵੀਆਂ ਨਾੜੀਆਂ ਵੀ ਪੈਦਾ ਕਰਦੀ ਹੈ। ਇਹਦੇ ਨਾਲ ਕੀ ਹੁੰਦਾ ਹੈ ਕਿ ਆਪਣੇ ਜਿਹੜੇ ਦੰਦਾਂ ਦੇ ਆਲੇ ਦੁਆਲੇ ਜਿਹੜੇ ਗਮਸ ਹੁੰਦੇ ਹਨ, ਉਹਨਾਂ ਦੀ ਸਵੈਲਿੰਗ ਆ ਜਾਂਦੀ ਹੈ, ਬਲੀਡਿੰਗ ਦੀ ਟੈਂਡੈਂਸੀ ਵੱਧ ਜਾਂਦੀ ਹੈ ਤੇ ਇੱਕ ਆਪਾਂ ਬੜਾ ਆਮ ਤੌਰ ਤੇ ਸੁਣਦੇ ਹਾਂ ਕਿ ਪਾਇਰੀਆ ਹੋ ਗਿਆ, ਪਸ ਪੈ ਗਈ ਜਾਂ ਗਮਸ ਫੁੱਲ ਗਏ।
ਹੂੰ ਹੂੰ ਮੈਂ ਥੋੜਾ ਆਪਣਾ ਦਰਸ਼ਕਾਂ ਵਾਸਤੇ ਸਿੰਪਲ ਕਰਦੇ ਹਾਂ ਕਿ ਜਦੋਂ ਹਾਰਮੋਨਸ ਕਰਕੇ ਖੂਨ ਦੀਆਂ ਨਾੜੀਆਂ ਜ਼ਿਆਦਾ ਬਣਨੀਆਂ ਸਟਾਰਟ ਹੋ ਗਈਆਂ, ਬਲੱਡ ਫਲੋ ਵੀ ਇਨਕਰੀਜ਼ ਹੋ ਗਿਆ, ਗਮਸ ਦੇ ਆਸ-ਪਾਸ ਬਲੱਡ ਫਲੋ ਜ਼ਿਆਦਾ ਹੋ ਜਾਏਗਾ।
ਜ਼ਿਆਦਾ ਬਣਨੀਆਂ
ਸਵੈਲਿੰਗ ਐਦਾਂ ਹੀ ਹੋ ਜਾਏਗੀ ਜਾਂ ਇਨਫੈਕਸ਼ਨ ਕਰਕੇ ਹੋਏਗੀ ਸਰ?
ਨਹੀਂ, ਸਵੈਲਿੰਗ ਇਸ ਤਰ੍ਹਾਂ ਹੀ ਹੋ ਜਾਂਦੀ ਹੈ।
ਇਸ ਤਰ੍ਹਾਂ ਹੀ ਹੋ ਜਾਏਗਾ।
ਮਾਸ ਦਾ ਗੁੱਛਾ ਬਣਦਾ ਬਣਦਾ ਉਹ ਇੰਨਾ ਵੱਡਾ ਹੋ ਜਾਂਦਾ ਹੈ ਕਿ ਉਹ ਪੇਸ਼ੈਂਟ ਨੂੰ ਬੋਦਰ ਕਰਨ ਲੱਗ ਜਾਂਦਾ ਹੈ।
ਠੀਕ ਹੈ
ਲੇਕਿਨ ਅਗੇਨ ਪੇਸ਼ੈਂਟ ਦੇ ਮਨ ਵਿੱਚ ਡਰ ਹੁੰਦਾ ਹੈ, ਉਹ dental clinic ਤੇ ਰਿਪੋਰਟ ਨਹੀਂ ਕਰਦਾ।
ਹੂੰ ਹੂੰ
ਬਟ ਇਹ ਬਿਲਕੁਲ ਗਲਤ ਹੈ, ਉਹਨਾਂ ਨੂੰ ਆਉਣਾ ਚਾਹੀਦਾ ਹੈ ਇਸ ਪ੍ਰੋਬਲਮ ਨੂੰ ਦਿਖਾਉਣ ਵਾਸਤੇ। ਸੈਕੰਡਲੀ, ਮੈਂ ਕਹਿਣਾ ਚਾਹੂੰਗਾ ਕਿ ਆਪਣੇ ਪੇਟ ਤੇ ਫੂਡ ਪਾਈਪ ਦੇ ਵਿੱਚ ਇੱਕ ਓਪਨਿੰਗ ਹੁੰਦੀ ਹੈ, ਜਿਹੜੀ ਕਿ ਆਪਣੇ ਐਸਿਡ ਨੂੰ ਉੱਪਰ ਨਹੀਂ ਜਾਣ ਦਿੰਦੀ। ਇਸ ਕੰਡੀਸ਼ਨ ਦੇ ਵਿੱਚ ਉਹ ਓਪਨਿੰਗ ਥੋੜ੍ਹੀ ਢਿੱਲੀ ਹੋ ਜਾਂਦੀ ਹੈ ਤੇ ਐਸਿਡ ਬਾਰ-ਬਾਰ ਉੱਪਰ ਆਉਂਦਾ ਹੈ, ਤੇ ਆਪਾਂ ਆਮ ਤੌਰ ਤੇ ਸੁਣਿਆ ਹੁੰਦਾ ਹੈ ਕਿ ਲੇਡੀਜ਼ ਕਹਿੰਦੀਆਂ ਨੇ ਕਿ ਦਿਲ ਕੱਚਾ ਹੋ ਰਿਹਾ ਹੈ, ਉਲਟੀ ਆ ਰਹੀ ਹੈ।
ਐਸਿਡ ਰਿਫਲਕਸ ਜਿਹਨੂੰ ਆਪਾਂ
ਐਸਿਡ ਰਿਫਲਕਸ ਇਹ ਬਿਲਕੁਲ ਸਹੀ ਗੱਲ ਹੁੰਦੀ ਹੈ। ਇਹਦੇ ਨਾਲ ਦੰਦਾਂ ਤੇ ਬਹੁਤ ਇਫੈਕਟ ਪੈਂਦਾ ਹੈ ਕਿ ਕਈ ਵਾਰ ਨੀਂਦ ਵਿੱਚ ਸਬਕੌਂਸ਼ੀਅਸਲੀ ਜਾਂ ਕਈ ਵਾਰ ਜਾਗਦੇ ਹੋਏ ਵੀ ਉਲਟੀ ਆ ਜਾਂਦੀ ਹੈ। ਉਹਦੇ ਨਾਲ ਜਿਹੜਾ ਐਸਿਡ ਮੂੰਹ 'ਚ ਆਉਂਦਾ ਹੈ, ਉਹ ਚੰਗੀ ਤਰ੍ਹਾਂ ਵਾਸ਼ ਨਹੀਂ ਕਰਦੀਆਂ ਲੇਡੀਜ਼। ਥੋੜ੍ਹਾ ਬਹੁਤ ਜੇ ਬਚ ਜਾਵੇ, ਉਹ ਆਪਣੇ ਦੰਦਾਂ ਦੀ ਜਿਹੜੀ ਉਤਲੀ ਪਰਤ ਹੈ, ਉਹਨੂੰ ਡਿਜ਼ੋਲਵ ਕਰਦਾ ਹੈ ਤੇ ਡੈਂਟਲ ਕੇਰੀਜ਼ ਨੂੰ ਜਨਮ ਦਿੰਦਾ ਹੈ।
ਡਾਕਟਰ ਸਾਹਿਬ, ਫਿਰ ਸਾਨੂੰ ਇਹ ਦੱਸੋ ਵੀ ਗਰਭਵਤੀ ਔਰਤਾਂ ਨੂੰ ਕਦੋਂ ਤੁਹਾਡੇ ਕੋਲ ਆਉਣਾ ਚਾਹੀਦਾ ਹੈ? ਉਹ ਆਪਣਾ ਜਦੋਂ ਸੈਲਫ ਚੈੱਕ ਕਰਨ ਤੇ ਉਹਨਾਂ ਨੂੰ ਪਤਾ ਲੱਗੇ ਕਿ ਹੁਣ ਸਾਨੂੰ ਡਾਕਟਰ ਸਾਹਿਬ ਕੋਲ ਵਿਜ਼ਿਟ ਕਰਨਾ ਚਾਹੀਦਾ।
ਜੀ, ਜਿੱਦਾਂ ਕਿ ਇਹ ਪੂਰਾ ਸਮਾਂ 9 ਮਹੀਨਿਆਂ ਦਾ ਹੁੰਦਾ ਹੈ, ਇਹਦੇ ਵਿੱਚ ਅਸੀਂ ਤਿੰਨ ਪਾਰਟਸ ਦੇ ਵਿੱਚ ਵੰਡ ਲਈਦਾ ਹੈ। ਪਹਿਲਾ ਟਰਾਈਮੈਸਟਰ ਪਹਿਲੇ 3 ਮਹੀਨੇ, ਦੂਸਰਾ ਟਰਾਈਮੈਸਟਰ ਦੂਸਰੇ 3 ਮਹੀਨੇ ਤੇ ਅਖੀਰਲਾ ਟਰਾਈਮੈਸਟਰ। ਜਿਹੜਾ ਇੱਕ ਡੈਂਟਲ ਟਰੀਟਮੈਂਟ ਹੈ ਜਾਂ ਕੋਈ ਡੈਂਟਲ ਕਾਰਨ ਕਰਕੇ ਪ੍ਰੈਗਨੈਂਟ ਲੇਡੀਜ਼ ਨੂੰ ਜੇ ਆਉਣਾ ਪੈ ਜਾਵੇ, ਤਾਂ ਉਹ ਪਹਿਲਾ ਤੇ ਤੀਜਾ ਟਰਾਈਮੈਸਟਰ ਅਵੋਇਡ ਕਰਨ। ਇਹ ਬਹੁਤ ਜ਼ਰੂਰੀ ਹੈ। ਜਾਂ ਜਦੋਂ ਵੀ ਉਹ ਰਿਪੋਰਟ ਕਰਨ ਤਾਂ ਉਹਨਾਂ ਨੂੰ ਇਹ ਯਾਦ ਹੋਵੇ ਕਿ ਉਹਨਾਂ ਦਾ ਕਿਹੜਾ ਟਰਾਈਮੈਸਟਰ ਚੱਲ ਰਿਹਾ ਹੈ। ਪਹਿਲੇ ਟਰਾਈਮੈਸਟਰ ਦੇ ਵਿੱਚ ਜਿਹੜਾ ਕਿ ਬੱਚਾ ਮਾਂ ਦੇ ਪੇਟ ਵਿੱਚ ਹੁੰਦਾ ਹੈ, ਉਹਦੀ ਅੰਗ ਬਣ ਰਹੇ ਹੁੰਦੇ ਹਨ। ਇਸ ਕਰਕੇ ਕੋਈ ਵੀ ਟਰੀਟਮੈਂਟ ਲੈਣਾ ਬਿਲਕੁਲ ਹੀ ਗਲਤ ਹੈ ਤੇ ਉਹਦੇ ਵਿੱਚ ਉਹ ਕਲੀਨਿਕ ਦੰਦਾਂ ਦੇ ਪ੍ਰਤੀ।
ਦੰਦਾਂ ਦੇ ਪ੍ਰਤੀ।
ਉਹ ਕਲੀਨਿਕ ਤੇ ਆ ਕੇ ਸਾਡੇ ਕੋਲ ਮੂੰਹ ਦੇ ਓਰਲ ਹਾਈਜੀਨ ਦੇ ਮੈਥਡਸ ਸਮਝ ਸਕਦੇ ਹਨ, ਹੋਰ ਇਹਨਾਂ ਨੂੰ ਘਰ ਆਪਾਂ ਕਿੱਦਾਂ ਕੇਅਰ ਕਰ ਸਕਦੇ ਹਾਂ, ਉਹ ਮੈਥਡ ਸਾਡੇ ਕੋਲ ਸਮਝ ਸਕਦੇ ਹਨ। ਤੇ ਜਿਹੜਾ ਕਿ ਤੀਸਰਾ ਟਰਾਈਮੈਸਟਰ ਹੁੰਦਾ ਹੈ, ਜਿਹਦੇ ਵਿੱਚ ਕਿ ਬੱਚੇ ਦਾ weight ਕਾਫੀ ਜ਼ਿਆਦਾ ਵੱਧ ਜਾਂਦਾ ਹੈ, ਉਹਦੇ ਕਰਕੇ ਪੋਸਚਰ ਪ੍ਰੋਬਲਮਸ ਆ ਸਕਦੀਆਂ ਨੇ।
ਹੂੰ ਹੂੰ
ਇਸ ਕਰਕੇ ਪ੍ਰੈਗਨੈਂਟ ਲੇਡੀਜ਼ ਨੂੰ ਡੈਂਟਲ ਚੇਅਰ ਤੇ ਬਿਠਾਉਣਾ ਤੇ ਬੈਠੀ ਹੋਈ ਲੇਡੀ ਨੂੰ ਦੁਬਾਰਾ ਉਠਾਉਣਾ, ਇਹ ਬੱਚੇ ਤੇ ਉਹਦਾ ਬਹੁਤ ਇਫੈਕਟ ਪੈ ਸਕਦਾ ਹੈ। ਇਸ ਕਰਕੇ ਦੂਸਰਾ ਟਰਾਈਮੈਸਟਰ ਇੱਕ ਬਹੁਤ ਸੇਫ ਮੰਨਿਆ ਗਿਆ ਹੈ। ਉਹਦੇ ਵਿੱਚ ਆਪਾਂ ਹਲਕੀ ਹਲਕੀ ਦੰਦਾਂ ਦੀ ਸਫਾਈ ਕਰ ਸਕਦੇ ਹਾਂ, ਪੋਲਿਸ਼ਿੰਗ ਕਰਵਾ ਸਕਦੇ ਹਾਂ, ਕੋਈ ਦੁਖਦੇ ਦੰਦ ਦਾ ਛੋਟਾ ਮੋਟਾ ਟਰੀਟਮੈਂਟ ਲੈ ਸਕਦੇ ਹਾਂ।
ਠੀਕ ਹੈ।
ਤੇ ਇੱਕ ਮੈਂ ਇਹ ਵੀ ਕਹਿਣਾ ਚਾਹੂੰਗਾ ਕਿ ਇਹ ਤਿੰਨੋਂ ਟਰਾਈਮੈਸਟਰ ਦੇ ਵਿੱਚ ਕੋਈ ਵੀ ਐਕਸ-ਰੇ ਸਾਨੂੰ ਨਹੀਂ ਕਰਨਾ ਚਾਹੀਦਾ।
ਨੋ X-ray.
ਨੋ X-ray.
Okay. ਤੇ ਡਾਕਟਰ ਸਾਹਿਬ, ਤੁਸੀਂ ਜੋ ਕਿਹਾ ਸ਼ੁਰੂ ਦੇ ਵਿੱਚ ਕਿ ਇਸ ਅਵਸਥਾ ਵਿੱਚ ਉਹਨਾਂ ਦੇ ਦੰਦਾਂ ਦੇ ਆਸੇ-ਪਾਸੇ ਬਲੱਡ ਦੀ ਸਪਲਾਈ ਵੱਧ ਜਾਂਦੀ ਹੈ, ਤੇ ਉਹ ਕਿਸ ਲੈਵਲ ਤੇ ਵਰੀਸਮ ਹੈ?
ਵੱਧ ਜਾਂਦੀ।
ਮਤਲਬ ਕਿ ਜਾਂ ਜੇ ਬਹੁਤ ਜ਼ਿਆਦਾ ਸਪਲਾਈ ਆ, ਉਹਦਾ ਵੀ ਤੁਸੀਂ ਕੋਈ ਇਲਾਜ ਕਰਦੇ ਹੋ ਜਾਂ ਤੁਸੀਂ ਉਹਨੂੰ ਐਸਾ ਛੱਡ ਦਿੰਦੇ ਹੋ ਜਾਂ ਕੁਝ?
ਜੀ ਨਹੀਂ, ਇਹ ਇੱਕ ਮੈਟਾਬੋਲਿਕ ਕੰਡੀਸ਼ਨ ਹੈ। ਇਹ ਬਹੁਤ ਜ਼ਿਆਦਾ ਵਧੀ ਹੋਈ ਸਪਲਾਈ ਜਦੋਂ ਗਮਸ ਨੂੰ ਫੈਲਾਉਂਦੀ ਹੈ, ਇਹਦੇ ਨਾਲ ਨਾਲ ਜਦੋਂ ਲੇਡੀਜ਼ ਓਰਲ ਹਾਈਜੀਨ ਨਹੀਂ ਰੱਖਦੀਆਂ ਤਾਂ ਇੱਕ ਖਾਣੇ ਦੀ ਲੇਅਰ ਜੰਮਦੀ ਹੈ ਜਿਹੜੀ ਪਲਾਕ ਵਿੱਚ ਤਬਦੀਲ ਹੁੰਦੀ ਹੈ, ਜਿਹਨੂੰ ਆਪਾਂ ਕਰੇੜਾ ਕਹਿ ਦਿੰਦੇ ਹਾਂ। ਉਹਦੇ ਨਾਲ ਜਦੋਂ ਇਹਦਾ ਕੰਬੀਨੇਸ਼ਨ ਬਣਦਾ ਹੈ, ਉਹ ਬਹੁਤ ਗਲਤ ਹੈ। ਤਾਂ ਹੀ ਅਸੀਂ ਓਰਲ ਹਾਈਜੀਨ ਕੰਡੀਸ਼ਨਸ ਲੇਡੀਜ਼ ਸ਼ੁਰੂ ਤੋਂ ਹੀ ਵਰਤਣ ਤਾਂ ਕਿ ਇਹ ਕੰਡੀਸ਼ਨਸ ਸਾਡੇ ਮੂੰਹ ਵਿੱਚ ਜ਼ਿਆਦਾ ਨਾ ਹੋਣ।
ਸੋ ਮੁੱਕਦੀ ਗੱਲ ਇਹ ਹੈ ਜੀ ਕਿ ਸੈਕੰਡ ਟਰਾਈਮੈਸਟਰ ਦੇ ਵਿੱਚ ਲੇਡੀਜ਼ ਨੂੰ, ਪ੍ਰੈਗਨੈਂਟ ਲੇਡੀਜ਼ ਨੂੰ ਡਾਕਟਰ dental ਸਰਜਨ ਕੋਲ ਵਿਜ਼ਿਟ ਜ਼ਰੂਰ ਕਰਨਾ ਚਾਹੀਦਾ। ਇੱਕ ਵਾਰੀ ਆਪਣਾ ਪ੍ਰੀਕਾਸ਼ਨਰੀ ਟੈਸਟ ਜ਼ਰੂਰ ਇੱਕ ਵਾਰੀ ਉਹਨਾਂ ਨੂੰ ਡਾਇਗਨੋਸ ਕਰਵਾ ਲੈਣਾ ਚਾਹੀਦਾ ਹੈ ਜੀ।
ਡਾਇਬਟਿਕ ਪੇਸ਼ੈਂਟਸ, ਸ਼ੂਗਰ ਦੇ ਮਰੀਜ਼, ਉਹਨਾਂ ਦੇ ਦੰਦਾਂ ਦੀ ਸੰਭਾਲ ਬਾਰੇ ਜਾਂ ਜੋ ਉਹਨਾਂ ਦੇ ਡਰ ਹੁੰਦੇ ਨੇ ਨਾਰਮਲੀ, ਕਿਉਂਕਿ ਡਾਇਬਟਿਕ ਪੇਸ਼ੈਂਟ ਦਾ ਇੱਕ ਬੜੀ ਵੱਡੀ ਹੁੰਦੀ ਵੀ ਜੇ ਕੋਈ ਜ਼ਖਮ ਹੋ ਜਾਏ, ਜ਼ਖਮ ਛੇਤੀ ਭਰਦਾ ਨਹੀਂ।
ਭਰਦਾ ਨਹੀਂ।
ਇਹ ਕੁਝ ਪਹਿਲੀਆਂ ਨਿਸ਼ਾਨੀਆਂ ਜਿਹੜੀਆਂ ਲੱਛਣ ਨੇ ਡਾਇਬਟਿਕ ਦੇ, ਉਹਦੇ 'ਚ ਇੱਕ ਹੈ। ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਡਾਇਬਟਿਕ ਪੇਸ਼ੈਂਟਸ ਦਾ ਵੀ ਮੈਂ ਇਹੀ ਕਹਿਣਾ ਚਾਹੂੰਗਾ ਕਿ ਇਹ ਬਹੁਤ ਹੀ ਇੱਕ ਆਮ ਪਾਈ ਜਾਣ ਵਾਲੀ ਬਿਮਾਰੀ ਹੈ ਸਾਡੇ ਸਮਾਜ ਵਿੱਚ, ਜਿਹਦੇ ਕਿ ਵਿੱਚ ਦੰਦਾਂ ਤੇ ਇਫੈਕਟ ਜਿਹੜਾ ਹੈ ਬਹੁਤ ਛੇਤੀ ਆਉਂਦਾ ਹੈ। ਸਭ ਤੋਂ ਪਹਿਲਾਂ ਤਾਂ ਜੇ ਆਪਾਂ ਬਾਡੀ ਦੇ ਲੈਵਲ ਤੇ ਜਾ ਕੇ ਗੱਲ ਕਰੀਏ ਤਾਂ ਮੂੰਹ ਸੁੱਕਣ ਲੱਗ ਪੈਂਦਾ ਹੈ, ਜਿਹੜਾ ਸਾਡਾ ਥੁੱਕ ਹੈ ਉਹ ਗਾੜਾ ਹੋਣ ਲੱਗ ਪੈਂਦਾ ਹੈ। ਉਹਦੇ ਕਰਕੇ ਜਿਹੜੀ ਮੂੰਹ ਦੀ ਇੱਕ ਨੈਚੁਰਲ ਕਲੀਨਿੰਗ ਐਕਸ਼ਨ ਹੈ ਮੂੰਹ ਦਾ, ਥੁੱਕ ਦਾ, ਉਹ ਖਤਮ ਹੋਣ ਲੱਗ ਜਾਂਦਾ ਹੈ ਤੇ ਡੈਂਟਲ ਕੇਰੀਸ ਦਾ ਜਿਹੜਾ ਆਣਾ ਉਹ ਵੱਧ ਜਾਂਦਾ ਹੈ ਇਹਦੇ ਵਿੱਚ। ਸੈਕੰਡਲੀ ਮੈਂ ਕਹਿਣਾ ਚਾਹੂੰਗਾ ਕਿ ਡਾਇਬਟਿਕ ਪੇਸ਼ੈਂਟ ਦੇ ਵਿੱਚ ਜਿਹੜੀ ਗਮਸ ਦੀ ਸਵੈਲਿੰਗ ਹੈ ਉਹ ਆਉਣ ਲੱਗ ਜਾਂਦੀ ਹੈ, ਗਮਸ ਦੀ ਜਿਹੜੀ ਟਾਈਟਨੈਸ ਹੈ ਉਹ ਘਟਣ ਲੱਗ ਜਾਂਦੀ ਹੈ, ਹੱਡੀ ਦਾ ਖੁਰਨਾ ਸ਼ੁਰੂ ਹੋ ਜਾਂਦਾ ਹੈ ਤੇ ਦੰਦ ਹਿੱਲਣ ਲੱਗ ਜਾਂਦੇ ਹਨ। ਇਹ ਉਹਨਾਂ ਕੇਸਿਸ ਵਿੱਚ ਹੀ ਹੁੰਦਾ ਹੈ ਜਿਹੜੇ ਪੇਸ਼ੈਂਟਸ ਬਿਲਕੁਲ ਵੀ ਆਪਣਾ ਸ਼ੂਗਰ ਲੈਵਲ ਕੰਟਰੋਲ ਨਹੀਂ ਕਰਦੇ। ਇਹਨੂੰ ਆਪਾਂ ਪੂਅਰਲੀ ਕੰਟਰੋਲਡ ਜਾਂ ਹਾਈ ਸ਼ੂਗਰ ਲੈਵਲ ਵਾਲੇ ਪੇਸ਼ੈਂਟਸ ਕਵਾਂਗੇ।
ਤੋ ਇਹ ਫਿਰ ਇਹਨਾਂ ਦੇ ਵਿੱਚ ਕਿੱਦਾਂ ਦੀਆਂ ਕੰਪਲਿਕੇਸ਼ਨਸ ਮੈਕਸਿਮਮ, ਮਤਲਬ ਜੋ ਤੁਸੀਂ ਆਮ ਆਪਣੇ ਰੋਜ਼ਮੱਰਾ ਤੁਸੀਂ ਦੇਖਦੇ ਹੋ ਮਰੀਜ਼ਾਂ ਦੇ ਵਿੱਚ?
ਮੋਸਟਲੀ ਸਾਡੇ ਕੋਲ ਪੇਸ਼ੈਂਟਸ ਜਿਹੜੇ ਪੂਅਰਲੀ ਕੰਟਰੋਲਡ ਡਾਇਬਟੀਜ਼ ਵਾਲੇ ਆਉਂਦੇ ਨੇ, ਉਹਨਾਂ ਦੇ ਵਿੱਚ ਬੁੱਟਾਂ ਦਾ ਸੁੱਜਿਆ ਹੋਣਾ, ਪਸ ਪਈ ਹੋਣੀ, ਦੰਦ ਹਿੱਲਣੇ ਜਾਂ ਇੰਨੇ ਖਿਲ ਰਹੇ ਹੁੰਦੇ ਹਨ ਕਿ ਸਾਨੂੰ ਕਿਸੇ ਵੀ ਔਜ਼ਾਰ ਦੀ ਲੋੜ ਨਹੀਂ ਪੈਂਦੀ, ਉਹ ਹੱਥ ਨਾਲ ਹੀ ਨਿਕਲ ਜਾਂਦੇ ਹਨ। ਸੈਕੰਡਲੀ ਮੈਂ ਤੁਹਾਨੂੰ ਬਹੁਤ ਇੱਕ ਇੰਪੋਰਟੈਂਟ ਕੰਡੀਸ਼ਨ ਬਾਰੇ ਜਾਗਰੂਕ ਕਰਾਉਣਾ ਚਾਹੁੰਦਾ ਆਪਣੇ ਵਿਊਅਰਸ ਨੂੰ। ਇੱਕ ਵੈਲ ਕੰਟਰੋਲਡ ਪੇਸ਼ੈਂਟ ਜਿਹੜਾ ਟਾਈਮ ਤੇ ਆਪਣੀ ਮੈਡੀਸਨ ਲੈ ਰਿਹਾ ਹੈ ਤੇ ਆਪਣੀ ਡਾਈਟ ਦਾ ਵੀ ਧਿਆਨ ਰੱਖ ਰਿਹਾ ਹੈ।
ਸ਼ੂਗਰ ਪੇਸ਼ੈਂਟ ਦੀ ਗੱਲ ਕਰ ਰਹੇ।
ਜੀ, ਆਪਾਂ ਡਾਇਬਟੀਜ਼ ਵਾਲੇ ਪੇਸ਼ੈਂਟ ਦੀ ਗੱਲ ਕਰ ਰਹੇ ਹਾਂ ਕਿ ਉਹ ਵੀ ਕਈ ਵਾਰ dental clinic ਤੇ ਆ ਕੇ ਇੱਕ ਪ੍ਰੋਬਲਮ 'ਚ ਫਸ ਜਾਂਦੇ ਹਨ ਤੇ ਇਹ ਇਦਾਂ ਦੇ ਪੇਸ਼ੈਂਟਸ ਆਪਣੀ ਦਵਾਈ ਵੀ ਬਹੁਤ ਟਾਈਮ ਤੇ ਲੈਂਦੇ ਹਨ, ਆਪਣੀ ਐਕਸਰਸਾਈਜ਼ ਦਾ ਧਿਆਨ ਵੀ ਰੱਖਦੇ ਹਨ ਤੇ ਆਪਣੀ ਮੈਡੀਸਨ ਦਾ ਟਾਈਮ ਵੀ ਬਿਲਕੁਲ ਪਾਰਟਿਕੂਲਰ ਰੱਖਦੇ ਹਨ। ਇਦਾਂ ਦੇ ਪੇਸ਼ੈਂਟਸ ਕਈ ਵਾਰੀ ਅਣਗਹਿਲੀ ਕਰ ਜਾਂਦੇ ਹਨ ਕਿਉਂਕਿ ਇਹਨਾਂ ਨੇ ਅਪਾਇੰਟਮੈਂਟਸ ਫਿਕਸ ਕੀਤੀਆਂ ਹੁੰਦੀਆਂ ਹਨ ਡਾਕਟਰਸ ਦੇ ਨਾਲ ਤੇ ਕਾਹਲੀ ਕਾਹਲੀ ਦੇ ਵਿੱਚ ਇਹ ਮੈਡੀਸਨ ਤਾਂ ਲੈ ਲੈਂਦੇ ਹਨ, ਪਰ ਆਪਣੀ ਜਿਹੜੀ ਡਾਈਟ ਦਾ ਪੋਰਸ਼ਨ ਹੈ ਜਾਂ ਜਿਹੜੀ ਡਾਈਟ ਦਾ ਟਾਈਮਿੰਗ ਹੈ ਉਹ ਡਿਸਟਰਬ ਕਰ ਲੈਂਦੇ ਹਨ। ਜਿਸ ਤਰ੍ਹਾਂ ਹੀ ਇਹ ਕਲੀਨਿਕਸ ਤੇ ਆਉਂਦੇ ਹਨ, ਇਹਨਾਂ ਦਾ ਕੋਈ ਨਾ ਕੋਈ ਟਰੀਟਮੈਂਟ ਫਿਰ ਉਹ ਅਸੀਂ ਸਟਾਰਟ ਕਰਦੇ ਹਨ, ਕਿਉਂਕਿ ਇਹ ਸੇਫ ਪੇਸ਼ੈਂਟਸ ਅਸੀਂ ਮੰਨਦੇ ਹਾਂ। ਇਹਨਾਂ ਦੇ ਵਿੱਚ ਆਪਾਂ ਨਾਰਮਲ ਪੇਸ਼ੈਂਟਸ ਵਾਂਗੂ ਕੋਈ ਵੀ ਪ੍ਰੋਸੀਜਰ ਕਰ ਸਕਦੇ ਹਾਂ। ਬਟ ਜਦੋਂ ਇੱਦਾਂ ਦਾ ਪੇਸ਼ੈਂਟ ਆਪਣੀ ਡਾਈਟ ਛੱਡ ਦਿੰਦਾ ਹੈ ਜਾਂ ਭੁੱਲ ਕੇ ਆ ਜਾਂਦਾ ਹੈ ਜਾਂ ਆਪਣੀ ਦਵਾਈ ਦਾ ਟਾਈਮ ਅੱਗੇ ਪਿੱਛੇ ਕਰ ਲੈਂਦਾ ਹੈ, ਉਦੋਂ ਇਹ dental ਕਲੀਨਿਕਸ ਤੇ ਜਦੋਂ ਇਹਨਾਂ ਦਾ ਟਰੀਟਮੈਂਟ ਸਟਾਰਟ ਹੁੰਦਾ ਹੈ ਤਾਂ ਇਹ ਹਾਈਪੋਗਲਾਈਸੈਮਿਕ ਸ਼ੌਕ ਵਿੱਚ ਬਹੁਤ ਚਲੇ ਜਾਂਦੇ ਹਨ।
ਸ਼ੂਗਰ ਦਾ ਸਰੀਰ ਵਿੱਚ ਬਹੁਤ ਜ਼ਿਆਦਾ ਘਟ ਜਾਣਾ।
ਇੱਕਦਮ ਘੱਟ ਤੇ ਉਹਦੇ ਨਾਲ ਇਹ ਪੇਸ਼ੈਂਟਸ ਸ਼ੌਕ ਤੇ ਚਲ ਜਾਂਦੇ ਹਨ, ਬਹੁਤ ਜ਼ਰੂਰੀ ਹੈ ਸਾਨੂੰ।
ਜਿਹਦੇ ਨਾਲ ਆਮ ਤੌਰ ਜਿਹਦੇ ਨਾਲ ਆਮ ਤੌਰ ਤੇ ਚੱਕਰ ਆਉਂਦੇ ਨੇ, ਵੀਕਨੈਸ ਹੁੰਦੀ ਹੈ, ਹਾਈਪੋਗਲਾਈਸੀਮੀਆ।
ਚੱਕਰ ਆ ਜਾਂਦੇ, ਹਾਈਪੋਗਲਾਈਸੀਮੀਆ। ਤੇ ਅਸੀਂ ਇਦਾਂ ਦੇ ਪੇਸ਼ੈਂਟਸ ਨੂੰ ਇਹ ਕਹਾਂਗੇ ਕਿ ਆਪਣੇ ਨਾਲ ਸ਼ੂਗਰ ਦੀ ਇੱਕ ਸੋਰਸ ਜ਼ਰੂਰ ਲੈ ਕੇ ਜਾਣ ਜਦੋਂ ਵੀ dental clinic ਤੇ ਜਾਣ ਤੇ ਇੱਕ ਨਾਰਮਲੀ ਜਿਹੜਾ ਇਹ ਗਲੂਕੋਮੀਟਰ ਵਰਤ ਰਹੇ ਹਨ ਉਹ ਨਾਲ ਲੈ ਕੇ ਆਉਣ।
ਇਹ ਤੁਸੀਂ ਬਹੁਤ ਹੀ ਮਹੱਤਵਪੂਰਨ ਗੱਲ ਦੱਸੀ ਹੈ ਵੀ ਸ਼ੂਗਰ ਦੇ ਪੇਸ਼ੈਂਟ ਜਦੋਂ ਵੀ ਤੁਹਾਡੇ ਕੋਲੋਂ ਆਉਣ ਤੇ ਆਪਣੇ ਨਾਲ ਕੋਈ ਵੀ ਸ਼ੂਗਰ ਸੋਰਸ, ਕੰਟਰੋਲਡ ਸ਼ੂਗਰ ਦੇ ਪੇਸ਼ੈਂਟ, ਠੀਕ ਹੈ, ਕੋਈ ਨਾ ਕੋਈ ਮਤਲਬ ਗਲੂਕੋਜ਼ ਸੋਰਸ।
ਸ਼ੂਗਰ ਦੇ ਪੇਸ਼ੈਂਟਸ, ਗਲੂਕੋਜ਼ ਦੀ ਸੋਰਸ ਤੇ ਗਲੂਕੋਮੀਟਰ ਲੈ ਕੇ ਆਉਣ ਤੇ ਆਪਣੇ ਦਵਾਈ ਦਾ ਟਾਈਮ ਤੇ ਆਪਣੇ ਖਾਣੇ ਦਾ ਟਾਈਮ ਬਿਲਕੁਲ ਵੀ ਛੇੜਛਾੜ ਨਾ ਕਰਨ। ਜਿਸ ਤਰ੍ਹਾਂ ਉਹਨਾਂ ਨੂੰ ਡਾਕਟਰ ਨੇ ਜਿੰਨੇ ਇਨਸੂਲਿਨ ਦੇ ਸ਼ਾਟਸ ਜਾਂ ਜਿੰਨੀ ਉਹਨਾਂ ਨੂੰ ਟੈਬਲੇਟਸ ਕਿਹਾ ਹੈ ਤੇ ਖਾਣੇ ਦਾ ਜੋ ਪੋਰਸ਼ਨ ਉਹਨਾਂ ਨੂੰ ਸਮਝਾਇਆ ਹੈ, ਉਹ ਉੱਦਾਂ ਹੀ ਰੱਖਣ। ਕਾਹਲੀ ਕਾਹਲੀ ਵਿੱਚ ਇਹਨਾਂ ਦੋਨਾਂ ਨੂੰ ਡਿਸਟਰਬ ਨਾ ਕਰਨ, ਕਿਉਂਕਿ ਜਦੋਂ ਉਹ ਡੈਂਟਲ ਟਰੀਟਮੈਂਟ ਲੈਂਦੇ ਹਨ ਤਾਂ ਫੀਅਰ, ਐਂਗਜ਼ਾਇਟੀ, ਇੰਜੈਕਸ਼ਨ ਨੂੰ ਦੇਖ ਕੇ ਉਹ ਘਬਰਾ ਜਾਂਦੇ ਹਨ, ਤਾਂ ਉਹ ਇੱਕਦਮ ਸ਼ੌਕ ਵਿੱਚ ਚੱਲ ਜਾਂਦੇ ਹਨ, ਜਿਹੜੇ ਕਿ ਬੜੇ ਆਮ ਲੱਛਣ ਹੁੰਦੇ ਹਨ ਕਿ ਜਿੱਦਾਂ ਪਸੀਨਾ ਆਉਣ ਲੱਗ ਜਾਂਦਾ ਹੈ, ਬੇਹੋਸ਼ ਹੋ ਜਾਂਦੇ ਹਨ, ਕੁਛ ਵੀ ਭੁੱਲ ਜਾਂਦੇ ਹਨ ਇੱਕਦਮ ਆਲਾ ਦੁਆਲਾ।
ਅੱਛਾ ਡਾਕਟਰ ਸਾਹਿਬ, ਇਹ ਤੁਸੀਂ ਸਾਨੂੰ ਦੱਸਿਆ ਵੀ ਪ੍ਰੋਪਰਲੀ ਕੰਟਰੋਲਡ ਪੇਸ਼ੈਂਟ ਜਿਹੜੇ ਡਾਇਬਟਿਕ ਪੇਸ਼ੈਂਟਸ ਹੈਗੇ ਨੇ, ਪੂਅਰਲੀ ਕੰਟਰੋਲਡ ਪੇਸ਼ੈਂਟ ਜਿਨ੍ਹਾਂ ਦਾ ਸ਼ੂਗਰ ਲੈਵਲ ਬਹੁਤ ਹਾਈ ਹੈ, ਹੁਣ ਉਹਨਾਂ ਬਾਰੇ ਸਾਨੂੰ ਦੱਸੋ ਵੀ ਉਹਨਾਂ ਦੀ ਤੁਸੀਂ ਕਿੱਦਾਂ ਟ੍ਰੀਟਮੈਂਟ ਕਰਦੇ ਹੋ?
ਜੀ, ਇੱਦਾਂ ਦੇ ਪੇਸ਼ੈਂਟਸ ਦੇ ਵਿੱਚ ਅਸੀਂ ਇੱਕ ਵਾਰ ਤਾਂ ਇਹਨਾਂ ਦੇ ਜਿਹੜੇ ਫਿਜ਼ੀਸ਼ੀਅਨਸ ਹੁੰਦੇ ਹਨ, ਉਹਨਾਂ ਕੋਲ ਇਹਨਾਂ ਨੂੰ ਰੈਫਰ ਕਰੀਦਾ ਹੈ। ਕੁਝ ਲਾਈਫ ਸਟਾਈਲ ਮੋਡੀਫਿਕੇਸ਼ਨ ਦੇ ਨਾਲ ਤੇ ਕੁਝ ਡਾਈਟ ਮੋਡੀਫਿਕੇਸ਼ਨ ਦੇ ਨਾਲ ਇਹਨਾਂ ਦਾ ਜਿਹੜਾ ਸ਼ੂਗਰ ਲੈਵਲ ਹੈ, ਅਸੀਂ ਕੰਟਰੋਲ 'ਚ ਲੈ ਕੇ ਆਉਂਦੇ ਹਾਂ। ਫਿਰ ਕੁਝ ਪੇਸ਼ੈਂਟ ਦੇ ਵਿੱਚ ਜਿਨ੍ਹਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਓਰਲ ਹੈਲਥ ਦੇ ਵਿੱਚ, ਮੂੰਹ ਦੇ ਵਿੱਚ ਐਕਟਿਵ ਇਨਫੈਕਸ਼ਨ ਹੈ ਕੋਈ, ਜਿੱਦਾਂ ਸੋਜਿਸ਼ ਆਈ ਹੋਈ ਹੈ, ਪਸ ਪਈ ਹੋਈ ਹੈ, ਦੰਦ ਬਹੁਤ ਦੁਖ ਰਿਹਾ ਹੈ, ਤਾਂ ਇਹਨਾਂ ਦੇ ਵਿੱਚ ਅਸੀਂ ਕਈ ਵਾਰੀ ਇਹਨਾਂ ਦਾ ਜਿਹੜਾ ਡਾਕਟਰ ਹੈ, ਉਹਨਾਂ ਨੂੰ ਆਪਾਂ ਕਹਿੰਦੇ ਹਨ ਕਿ ਇਹਨਾਂ ਦੇ ਖੂਨ ਦਾ ਸੈਂਪਲ ਲੈ ਕੇ ਸਾਨੂੰ ਕਲਚਰ ਦਿੱਤਾ ਜਾਵੇ ਤੇ ਉਸ ਹਿਸਾਬ ਨਾਲ ਅਸੀਂ ਇੱਕ ਐਂਟੀਬਾਇਓਟਿਕ ਸੂਟ ਕਰਦੇ ਹੋਏ ਇਹਨਾਂ ਨੂੰ ਲੱਭੀ ਦੀ ਹੈ, ਤਾਂ ਉਹ ਐਂਟੀਬਾਇਓਟਿਕ ਦੇ ਕਵਰ ਦੇ ਅੰਡਰ ਹੀ ਇਹਨਾਂ ਦਾ ਟ੍ਰੀਟਮੈਂਟ ਕੀਤਾ ਜਾਂਦਾ ਹੈ, ਜਿਹੜੀ ਕਿ 2 ਦਿਨ ਪਹਿਲਾਂ ਸਟਾਰਟ ਕਰ ਦਿੱਤੀ ਜਾਂਦੀ ਹੈ।
ਖੂਨ ਦਾ ਕਲਚਰ ਮਤਲਬ ਕਿ ਉਹਦੇ ਬੈਕਟੀਰੀਆ ਤੁਸੀਂ
ਬੈਕਟੀਰੀਆ ਜਿਹੜੇ ਸਪੈਸੀਫਿਕ ਹਨ ਉਸ ਲੈਵਲ ਤੇ, ਉਹਨਾਂ ਦੀ ਪਹਿਚਾਣ ਕਰਕੇ ਉਹਨਾਂ ਦੇ ਮੋਸਟ ਇਫੈਕਟਿਵ ਹੋਣ ਵਾਲੀ ਐਂਟੀਬਾਇਓਟਿਕ ਲੱਭੀ ਜਾਂਦੀ ਹੈ।
ਠੀਕ ਹੈ
ਉਹ 2 ਦਿਨ ਪਹਿਲਾਂ ਸਟਾਰਟ ਕੀਤੀ ਜਾਂਦੀ ਹੈ ਤੇ ਐਂਟੀਬਾਇਓਟਿਕ ਕਵਰ ਦੇ ਅੰਡਰ ਹੀ ਇਹਨਾਂ ਦਾ ਟ੍ਰੀਟਮੈਂਟ ਕੀਤਾ ਜਾਂਦਾ ਹੈ।
ਜੀ ਜੀ
ਜੇ ਨਾ ਕੀਤਾ ਜਾਵੇ ਤਾਂ ਕੁਝ ਵੀ ਕਰਨ ਤੋਂ ਬਾਅਦ ਇਹਨਾਂ ਦੇ ਵਿੱਚ ਮਸੂੜਿਆਂ ਦੀ ਪ੍ਰੋਬਲਮ ਵੱਧ ਸਕਦੀ ਹੈ। ਜੇ ਹੱਡੀ ਨਾਲ ਛੇੜਛਾੜ ਕੀਤੀ ਹੋਵੇ ਤਾਂ ਹੱਡੀ ਦਾ ਜ਼ਖਮ ਦੇ ਭਰਨ ਦੇ ਵਿੱਚ ਬਹੁਤ ਜ਼ਿਆਦਾ ਟਾਈਮ ਲੱਗ ਜਾਏਗਾ। ਤੇ ਇਹ ਪੇਸ਼ੈਂਟਸ ਨੂੰ ਮੈਂ ਇਹ ਵੀ ਕਹਿਣਾ ਚਾਹੂੰਗਾ ਕਿ ਜੋ ਡਾਕਟਰ ਕਹਿ ਰਿਹਾ ਹੈ, ਘਰ ਜਾ ਕੇ ਪੂਰਾ ਫੋਲੋ ਕਰਨਾ ਚਾਹੀਦਾ ਹੈ। ਮਿੱਠੇ ਦਾ ਜਿਹੜਾ ਪ੍ਰਯੋਗ ਹੈ, ਉਹ ਘੱਟ ਕਰਨਾ ਚਾਹੀਦਾ ਹੈ। ਆਪਣੀ ਦਵਾਈ ਟਾਈਮ 'ਤੇ ਲੈਣੀ ਚਾਹੀਦੀ ਹੈ। ਤੇ ਜੇ ਇਹ ਕੰਡੀਸ਼ਨਸ ਫੋਲੋ ਨਹੀਂ ਕਰਨਗੇ ਸਾਰੀਆਂ ਟਰਮਸ, ਤਾਂ ਇਹ ਕਈ ਵਾਰੀ ਡਰਾਈ ਸੌਕਟ ਵੱਲ ਚਲੇ ਜਾਂਦੇ ਹਨ। ਡਰਾਈ ਸੌਕਟ ਦਾ ਮਤਲਬ ਹੈ ਕਿ ਆਪਾਂ ਦੰਦ ਕੱਢਿਆ, ਉਹ ਹੱਡੀ ਕਦੀ ਵੀ ਮਾਸ ਨਾ ਭਰੇਗੀ ਨਹੀਂ, ਉਹ ਹੱਡੀ ਨੰਗੀ ਰਹਿ ਜਾਏਗੀ। ਜੇ ਇਹ ਕੰਡੀਸ਼ਨ ਉਹ ਹੋਰ ਇਗਨੋਰ ਕਰਨਗੇ ਤਾਂ ਕਈ ਵਾਰੀ ਉਹਨਾਂ ਪੀਸ ਜੌ ਦਾ ਟੁੱਟ ਕੇ ਹੀ ਹੱਥ ਵਿੱਚ ਆ ਜਾਂਦਾ ਹੈ।
ਮਤਲਬ ਸੌਕੇਟ ਉਹ ਚੀਜ਼ ਹੈ ਜਿਹਦੇ ਵਿੱਚ ਦੰਦ ਫਿੱਟ ਹੁੰਦਾ ਹੈ।
ਫਿੱਟ ਹੁੰਦਾ ਹੈ। ਹੌਲੀ ਹੌਲੀ ਉਹ ਸੌਕਟ ਨੀਚੇ ਜਬੜੇ ਨਾਲ ਕਨੈਕਟਡ ਹੁੰਦੀ ਹੈ, ਤਾਂ ਇਹਨੂੰ ਆਪਾਂ ਮੈਡੀਕਲ ਟਰਮ ਵਿੱਚ ਆਸਟੀਓਨੈਕਰੋਸਿਸ ਕਹਿੰਦੇ ਹਨ ਕਿ ਉਹਨਾਂ ਪਾਸਾ ਹੱਡੀ ਦਾ ਗਲ ਜਾਂਦਾ ਹੈ।
ਗਲ ਜਾਂਦਾ ਹੈ ਤੇ ਫਿਰ ਉਹ ਚ ਦੰਦ ਫਿੱਟ ਹੀ ਨਹੀਂ ਹੋਏਗਾ।
ਉਹਦੇ ਵਿੱਚ ਹੱਡੀ ਹੀ ਸਾਨੂੰ ਕੱਢ ਕੇ ਪੂਰੀ ਕੱਢਣੀ ਪੈਂਦੀ ਹੈ। ਉਹ ਇੰਨੀ ਜ਼ਿਆਦਾ ਲੂਜ਼ ਹੋ ਜਾਂਦੀ ਹੈ।
ਫਿਰ ਉਹਦੇ ਵਿੱਚ ਇੰਪਲਾਂਟ ਹੀ ਇੱਕ ਬਚਦੀ ਆਪਸ਼ਨ?
ਇੰਪਲਾਂਟ ਬਚਦੀ ਹੈ, ਬੋਨ ਗ੍ਰਾਫਟਿੰਗ ਬਚਦੀ ਹੈ, ਸਾਨੂੰ ਕਿਸੇ ਹੋਰ ਸਰੀਰ ਦੇ ਪਾਸੇ ਤੋਂ ਹੱਡੀ ਲੈ ਕੇ ਉੱਤੇ ਫਿਕਸ ਕਰਨੀ ਪੈਂਦੀ ਹੈ। ਤੇ ਇਹ ਇੱਕ ਮੈਂ ਕਹਿਣਾ ਚਾਹੂੰਗਾ ਕਿ ਜਿੰਨਾ ਜਿੰਨਾ ਆਪਾਂ ਇਗਨੋਰ ਕਰੀ ਜਾਵਾਂਗੇ, ਡਾਇਬਟੀਜ਼ ਉਨੀ ਹੀ ਸਾਡੇ ਲਈ ਖਤਰਨਾਕ ਹੈ ਕਿ ਸਾਡੇ ਪੂਰੇ ਦਾ ਪੂਰਾ ਜੌ ਵੀ ਸੜ ਸਕਦਾ ਹੈ।
ਡਾਕਟਰ ਸਾਹਿਬ, ਸਿਗਰਟ, ਬੀੜੀ, ਤੰਬਾਕੂ, ਵੇਪਿੰਗ, ਇਹ ਜਿਹੜੇ ਮੈਂ ਨਾਮ ਲਏ ਨੇ, ਮੈਂ ਸ਼ਾਇਦ ਜੇ ਕੁਝ ਮਿਸ ਕਰ ਰਿਹਾ ਤਾਂ ਸਾਨੂੰ ਤੁਸੀਂ ਦੱਸ ਦੇਣਾ। ਹੁਣ ਪਹਿਲੀ ਗੱਲ ਹੈ ਵੀ ਇਹਨਾਂ ਦਾ ਨਾਮ ਲੈਂਦੇ ਮੈਨੂੰ ਡਰ ਲੱਗਦਾ, ਕਿਉਂਕਿ ਇਹ ਸਾਡਾ ਪ੍ਰੋਗਰਾਮ ਬੱਚੇ ਵੀ ਦੇਖਦੇ ਨੇ। ਤਾਂ ਅਸੀਂ ਇਹ ਦੱਸੋ ਵੀ ਇੱਕ ਇੱਕ ਕਰਕੇ, ਸਭ ਤੋਂ ਪਹਿਲਾਂ ਅਸੀਂ ਤੰਬਾਕੂ ਤੋਂ ਸਟਾਰਟ ਕਰਦੇ ਹਾਂ। ਤੰਬਾਕੂ ਤੋਂ, ਜਰਦੇ ਤੋਂ, ਇਹਦੇ ਸਾਡੇ ਦੰਦਾਂ ਤੇ ਓਰਲ ਹੈਲਥ ਤੇ ਕੀ ਨੁਕਸਾਨ ਨੇ ਇਹਨਾਂ ਦੇ?
ਸਭ ਤੋਂ ਪਹਿਲਾਂ ਤਾਂ ਮੈਂ ਕਹਿਣਾ ਚਾਹੂੰਗਾ ਕਿ ਅੱਜ ਕੱਲ੍ਹ ਦੀ ਜਿਹੜੀ ਸੁਸਾਇਟੀ ਦਾ ਟ੍ਰੈਂਡ ਹੈ, ਉਹ ਮੇਲ ਡੋਮੀਨੈਂਟ ਤੋਂ ਚੇਂਜ ਹੁੰਦਾ ਹੋਇਆ ਇੱਕ ਨਿਊਟਰਲ ਵੱਲ ਜਾ ਰਿਹਾ ਹੈ, ਤੇ ਇਹ ਹੈਬਿਟਸ ਵੱਡਿਆਂ ਵਿੱਚ ਮੇਲਸ ਦੇ ਨਾਲ ਨਾਲ ਲੇਡੀਜ਼ ਵੱਲ ਵੀ ਜਾ ਰਹੀਆਂ ਹਨ। ਇਹ ਬੜਾ ਇੰਪੋਰਟੈਂਟ ਪੁਆਇੰਟ ਹੈ। ਤੇ ਸੈਕੰਡਲੀ ਮੈਂ ਕਹੂੰਗਾ ਕਿ ਇਹ ਇੱਕ ਐਡਿਕਟਿਵ ਪਦਾਰਥ ਨੇ, ਜਿਹੜੇ ਕਿ ਬੇਸਿਕਲੀ ਦੋ 'ਚ ਡਿਵਾਈਡ ਕਰ ਲਾਂਗੇ ਆਪਾਂ, ਸਮੋਕ ਵਾਲੇ ਤੇ ਸਮੋਕਲੈਸ। ਸਮੋਕ ਦੇ ਵਿੱਚ ਸਿਗਰਟਸ, ਬੀੜੀ ਤੇ ਵੇਪਿੰਗ ਆ ਜਾਏਗਾ, ਜਿਹੜਾ ਕਿ ਇੱਕ ਨਿਊਐਸਟ ਐਡੀਸ਼ਨ ਹੈ। ਇਹਦੇ ਵਿੱਚ ਅਸੀਂ ਇੱਕ ਛੋਟਾ ਜਿਹਾ ਇੱਕ ਬਾਕਸੀ ਸਟਰਕਚਰ ਜਿਹਾ ਹੁੰਦਾ, ਜਿਹਨੂੰ ਆਪਾਂ ਚਾਰਜ ਕਰ ਲੈਂਦੇ ਹਾਂ, ਤੇ ਉਹਦੇ ਵਿੱਚ ਨਿਕੋਟੀਨ ਦੇ ਫਿਲਟਰਸ ਲੱਗੇ ਹੁੰਦੇ ਨੇ। ਜਦੋਂ ਉਹ ਐਗਜ਼ੌਸਟ ਹੋ ਜਾਂਦੇ ਨੇ, ਆਪਾਂ ਉਹਨੂੰ ਥਰੋ ਕਰ ਦਿੰਦੇ ਹਾਂ। ਤੇ ਸਮੋਕਲੈਸ ਦੇ ਵਿੱਚ ਟੋਬੈਕੋ ਚਿਊਇੰਗ ਆ ਜਾਂਦਾ ਹੈ, ਗੁਟਕਾ ਆ ਜਾਂਦਾ ਹੈ ਤੇ ਪਾਨ ਵਗੈਰਾ ਆ ਜਾਂਦਾ ਹੈ। ਇਹ ਜਿਹੜੀਆਂ ਦੋਨੋਂ ਹੀ ਕੈਟਾਗਰੀਜ਼ ਨੇ, ਇਹਨਾਂ ਦਾ ਓਰਲ ਹੈਲਥ ਤੇ ਸਿੱਧਾ ਸਿੱਧਾ ਪ੍ਰਭਾਵ ਹੈ, ਕਿਉਂਕਿ ਇਹਨਾਂ ਦੀ ਜਿਹੜੀ ਕੰਜ਼ੰਪਸ਼ਨ ਹੈ, ਉਹ ਸਟਾਰਟ ਹੀ ਆਪਣੇ ਲਿਪਸ ਤੋਂ ਹੁੰਦੀ ਹੈ। ਲਿਪਸ ਤੋਂ ਆਪਾਂ ਲੰਗਸ ਦੇ ਵਿੱਚ ਲੈ ਕੇ ਜਾਂਦੇ ਹਾਂ, ਤੇ ਉੱਥੋਂ ਸਾਨੂੰ ਇਹਨਾਂ ਦੇ ਵਿੱਚ ਹਾਈ ਮਾਤਰਾ 'ਚ ਜਿਹੜੀ ਨਿਕੋਟੀਨ ਹੁੰਦੀ ਹੈ, ਕੋਟੀਨੀਨ ਹੁੰਦੀ ਹੈ, ਐਸੀਟਾਈਲ ਐਸਿਡਸ ਦੇ ਪ੍ਰੋਡਕਟਸ ਹੁੰਦੇ ਹਨ, ਟਾਰਟਰ ਹੁੰਦੀ ਹੈ, ਉਹਦਾ ਇਫੈਕਟ ਸਾਡੇ ਲੰਗਸ ਤੇ ਪੈਂਦਾ ਹੈ ਤੇ ਸਾਨੂੰ ਕਿੱਕ ਮਿਲਦੀ ਹੈ।
ਪਹਿਲਾਂ ਤੰਬਾਕੂ ਦੀ ਗੱਲ ਕਰਦੇ ਹਾਂ। ਅਸੀਂ ਰੱਖ ਲੈਂਦੇ ਹਾਂ, ਆਮ ਕਰਕੇ ਲੋਕ ਇੱਥੇ ਆਪਣੀ ਜੀਭ ਦੇ ਥੱਲੇ ਜਾਂ ਦੰਦਾਂ ਦੇ ਸੱਜੇ ਖੱਬੇ, ਉਹਦੇ ਕੀ ਨੁਕਸਾਨ ਨੇ ਉੱਥੇ ਉਸ ਥਾਂ ਤੇ ਰੱਖਣ ਦੇ, ਜਿਹੜੇ ਇਮੀਡੀਏਟ ਜਿਹੜੇ ਇਫੈਕਟ ਹੈਗੇ ਨੇ?
ਸਭ ਤੋਂ ਪਹਿਲਾਂ ਤਾਂ ਬਹੁਤ ਹੀ ਨਾਰਮਲ, ਮੈਂ ਇਹਦੇ ਨੁਕਸਾਨਾਂ ਨੂੰ ਵੀ ਕਹੂੰਗਾ ਕਿ ਨਾਰਮਲ ਨੁਕਸਾਨ ਤੇ ਬਹੁਤ ਹੀ ਹਾਨੀਕਾਰਕ ਨੁਕਸਾਨਾਂ 'ਚ ਵੰਡਾਂਗਾ। ਨਾਰਮਲ ਨੁਕਸਾਨ ਉਹ ਹਨ ਕਿ ਜਿਹੜੇ ਆਪਾਂ dentist ਕੋਲ ਜਾ ਕੇ ਦਿਖਾ ਸਕਦੇ ਹਾਂ ਤਾਂ ਠੀਕ ਹੋ ਸਕਦੇ ਹਨ, ਤੇ ਉਸ ਤੋਂ ਬਾਅਦ ਅਸੀਂ ਇਸ ਤੋਂ ਜ਼ਿਆਦਾ ਹਾਨੀਕਾਰਕ ਨੁਕਸਾਨਾਂ ਵੱਲ ਆਵਾਂਗੇ। ਨਾਰਮਲ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਡਰਾਈ ਮਾਊਥ ਹੋ ਜਾਂਦਾ ਹੈ। ਸਾਡੀ ਜਿਹੜੀਆਂ ਥੁੱਕ ਵਾਲੀਆਂ ਗ੍ਰੰਥੀਆਂ ਹਨ, ਉਹ ਸੁੰਗੜ ਜਾਂਦੀਆਂ ਹਨ, ਥੁੱਕ ਦਾ ਫਲੋ ਘਟ ਜਾਂਦਾ ਹੈ, ਮਾਊਥ ਸਟਿੱਕੀ ਹੋ ਜਾਂਦਾ ਹੈ।
ਸਲਾਈਵਰੀ ਗਲੈਂਡਸ ਜੋ
ਗਲੈਂਡਸ ਘਟ ਜਾਂਦੇ ਹਨ। ਇਹ ਕੰਡੀਸ਼ਨਸ ਜਿਹੜੀਆਂ ਵੀ ਹੁੰਦੀਆਂ ਹਨ, ਇਹ ਅਗੇਨ ਕੇਰੀਜ਼ ਨੂੰ ਜਨਮ ਦਿੰਦੀਆਂ ਹਨ, ਕਿਉਂਕਿ ਖਾਣਾ ਜੰਮਣ ਲੱਗ ਪੈਂਦਾ ਹੈ। ਜੇ ਆਪਾਂ ਤੰਬਾਕੂ ਮੂੰਹ 'ਚ ਰੱਖ ਰਹੇ ਹਾਂ ਤੇ ਉਹਦੇ ਜਿਹੜੇ ਖੁਰਦਰੇ ਪਦਾਰਥ ਹਨ, ਉਹ ਦੰਦਾਂ 'ਤੇ ਚਿਪਕਣਗੇ, ਸਟੇਨਸ ਆਉਣਗੇ, ਦੰਦ ਰਫ ਹੋਣਗੇ ਤੇ ਖਾਣਾ ਵੀ ਚਿਪਕੂਗਾ। ਖਾਣੇ ਦੇ ਨਾਲ ਪਲਾਕ ਬਣੂਗਾ ਤੇ ਗਮਸ ਸੁੱਜਣਗੇ। ਗਮਸ ਤੇ ਸੁੱਜਣ ਨਾਲ ਸਾਰਾ ਜਿਹੜਾ ਸਟਰਕਚਰ ਹੈ ਦੰਦਾਂ ਦੇ ਆਲੇ ਦੁਆਲੇ ਦਾ, ਉਹ ਡਿਸਟਰਬ ਹੋਏਗਾ। ਹੌਲੀ ਹੌਲੀ ਹੱਡੀ ਵੀ ਖਾ ਹੋ ਜਾਏਗੀ ਤੇ ਦੰਦ ਹਿੱਲਣ ਲੱਗ ਜਾਣਗੇ। ਇਸ ਤੋਂ ਬਾਅਦ ਆਪਾਂ ਜ਼ਿਆਦਾ ਹਾਨੀਕਾਰਕ ਵੱਲ ਆਵਾਂਗੇ ਤਾਂ ਇਹ ਘੱਟੋ ਘੱਟ 6 ਤੋਂ 8 ਪ੍ਰੀ ਕੈਂਸਰਸ ਲੀਜਨਸ ਨੇ ਸਾਡੀਆਂ ਕੈਵਿਟੀ ਦੀ, ਓਰਲ ਕੈਵਿਟੀ ਦੀਆਂ, ਉਹ ਜਿਹੜੀਆਂ ਪਛਾਣ ਕੀਤੀਆਂ ਹਨ।
ਲੀਜ਼ਨਸ ਆਪਾਂ ਕਿਹਨੂੰ ਕਹਿੰਦੇ?
ਪ੍ਰੀ ਕੈਂਸਰਸ ਲੀਜਨ ਦਾ ਮਤਲਬ ਉਹ ਹੈ ਕਿ ਇਹ ਇਦਾਂ ਦੀਆਂ ਲੀਜਨਸ ਹਨ ਜਿਨ੍ਹਾਂ ਕੋ ਆਪਾਂ ਕੈਂਸਰ ਤੋਂ ਪਹਿਲਾਂ ਹੀ ਇਹਨਾਂ ਨੂੰ ਪਾਇਆ ਜਾਂਦਾ ਹੈ ਤੇ ਇਹਨਾਂ ਦੀ ਜੇ ਆਇਡੈਂਟੀਫਿਕੇਸ਼ਨ ਉਸ ਸਟੇਜ ਤੇ ਹੋ ਜਾਵੇ ਤਾਂ ਇਹਨਾਂ ਦਾ ਕਿਉਰ ਹੈ। ਇਸ ਤੋਂ ਬਾਅਦ ਇਹ ਕੈਂਸਰ ਵਿੱਚ ਤਬਦੀਲ ਹੋ ਜਾਂਦੀਆਂ ਹਨ।
ਮੈਂ ਥੋੜਾ ਜਿਹਾ ਇਹਨੂੰ ਆਸਾਨ ਕਰ ਦਿੰਦੇ ਆਪਣੇ ਦਰਸ਼ਕਾਂ ਵਾਸਤੇ। ਲੀਜ਼ਨਸ ਮਤਲਬ ਜਿਹੜੇ ਉਹ ਸਪੌਟਸ ਆਉਂਦੇ ਨੇ ਮੂੰਹ ਦੇ ਅੰਦਰ ਜਿਹੜੇ ਇੱਕ ਇੱਕ
ਸਪੌਟਸ ਹੁੰਦੇ ਹਨ ਇਹ ਉਸ ਤਰ੍ਹਾਂ ਦੇ ਲੱਛਣ ਹੁੰਦੇ ਹਨ ਕਿ ਜਿਨ੍ਹਾਂ ਬਾਰੇ ਜੇ ਅਸੀਂ ਜਾਗਰੂਕ ਨਹੀਂ ਹਾਂ ਤਾਂ ਇਹ ਕੈਂਸਰ ਬਣ ਸਕਦੇ ਹਨ।
ਇਹ ਕਿਸ ਕਿਸ ਰੰਗ ਦੇ ਹੁੰਦੇ ਨੇ ਜਿਹੜੇ ਸਪੌਟ ਇਹ?
ਸਭ ਤੋਂ ਪਹਿਲਾਂ ਤਾਂ ਡਰਾਈ ਮਾਊਥ ਜਿਹੜਾ ਹੁੰਦਾ ਹੈ, ਉਹ ਜਨਮ ਦਿੰਦਾ ਹੈ ਵਾਈਟ ਲੀਕੋਪਲੇਕੀਆ ਨੂੰ। ਵਾਈਟ ਕਲਰ ਦੇ ਸਟ੍ਰੈਂਡਸ ਸਾਡੇ ਜੀਭ ਤੇ ਤੇ ਗੱਲਾਂ ਦੇ ਅੰਦਰਲੇ ਪਾਸੇ ਬਣਨ ਲੱਗ ਜਾਂਦੇ ਹਨ। ਜਾਂ ਮੈਂ ਕਹਾਂ ਕਿ ਇਹ ਪਦਾਰਥ ਜਿੱਥੇ ਜਿੱਥੇ ਰੱਖੇ ਜਾਣਗੇ, ਉੱਥੇ ਉੱਥੇ ਇਹ ਸਪੌਟਸ ਬਣਨਗੇ।
ਵਾਈਟ ਸਪੌਟਸ ਬਣ ਜਾਣਗੇ।
ਜੀ, ਜਿੱਦਾਂ ਕਿ ਲਿਪ ਦੇ ਨਾਲ, ਟੰਗ ਦੇ ਥੱਲੇ ਤੇ ਗੱਲਾਂ ਦੇ ਅੰਦਰਲੇ ਪਾਸੇ। ਉਸ ਤੋਂ ਬਾਅਦ ਇਹ ਰੈੱਡ ਲਿਕੋਪਲੇਕੀਆ ਬਣਦਾ ਹੈ ਤੇ ਇਹਨਾਂ ਦੋਨਾਂ ਤੋਂ ਬਾਅਦ ਅਸੀਂ ਆਉਂਦੇ ਹਾਂ ਓਰਲ ਲਾਈਕਨ ਪਲੈਨਸ ਤੇ। ਓਰਲ ਲਾਈਕਨ ਪਲੈਨਸ ਵੀ ਇੱਕ ਇਦਾਂ ਦੀ ਕੰਡੀਸ਼ਨ ਹੈ ਜਿਹਦੇ ਕੀ ਵਿੱਚ ਆਪਣੀ ਬਾਡੀ ਦੀ ਇਮਿਊਨਿਟੀ ਆਲਟਰ ਹੋ ਜਾਂਦੀ ਹੈ, ਕਿਉਂਕਿ ਕਿਤੇ ਨਾ ਕਿਤੇ ਇਹ ਪਦਾਰਥ ਸਾਡੇ ਜਿੱਥੇ ਵੀ ਜੁੜਦੇ ਹਨ, ਬਾਰ-ਬਾਰ ਆਪਾਂ ਦਿਨ ਵਿੱਚ ਅਸੀਂ ਇਹ ਪਦਾਰਥਾਂ ਨੂੰ ਮੂੰਹ ਦੇ ਵਿੱਚ ਪਾਈ ਜਾ ਰਹੇ ਹਨ ਤੇ ਇਹ ਪਦਾਰਥ ਸਾਡੀ ਬਾਡੀ ਤੇ ਬਾਰ-ਬਾਰ ਇਫੈਕਟ ਕਰਦੇ ਹਨ। ਤੇ ਜੇ ਮੈਂ ਇੱਕ ਟਰਮ ਬੋਲਾਂ ਜਿਹੜੀ ਕਿ ਤੁਸੀਂ ਸਿੰਪਲੀਫਾਈ ਕਰ ਸਕਦੇ ਹੋ ਕਿ ਸੈਲੂਲਰ ਡਿਸਪਲੇਜ਼ੀਆ ਆਪਾਂ ਕਹਿ ਸਕਦੇ ਹਾਂ, ਜਿਹੜਾ ਕਿ ਕੈਂਸਰ ਨੂੰ ਜਨਮ ਦਿੰਦਾ ਹੈ, ਕਿ ਇੱਕ ਹੀ ਚੀਜ਼ ਨੂੰ ਆਪਾਂ ਜੇ ਬਾਰ-ਬਾਰ ਛੇੜੀ ਜਾਈਏ, ਛੇੜੀ ਜਾਈਏ, ਤਾਂ ਉਹਦਾ ਇੱਕ ਨਾਰਮਲ ਜਿਹੜਾ ਵੇ ਹੈ ਉਹ ਡਿਸਟਰਬ ਹੋ ਜਾਏਗਾ।
ਕਨਸਟੈਂਟ ਇਰੀਟੇਸ਼ਨ ਜਿਹੜੀ।
ਕਨਸਟੈਂਟ ਇਰੀਟੇਸ਼ਨ।
ਹੂੰ ਹੂੰ
ਬਾਰ-ਬਾਰ ਆਪਾਂ ਸਮੋਕ ਕਰ ਰਹੇ ਹਾਂ, ਆਪਾਂ ਦਿਨ ਦੇ ਵਿੱਚ 10 ਸਿਗਰਟਸ, 20 ਸਿਗਰਟਸ, ਇੱਕ ਪੈਕ, ਪੰਜ ਪੈਕ, ਹੌਲੀ ਹੌਲੀ ਆਪਣੀ ਜਿਹੜੀ ਕਿ ਸ਼ਮਤਾ ਵਧਾ ਲੈਂਦੇ ਹਾਂ। ਉਹ ਕਨਸਟੈਂਟ ਇਰੀਟੇਸ਼ਨ ਜਿਹੜੀ ਹੈ, ਉਹ ਸੈੱਲ, ਜਿਹੜੇ ਸੈੱਲ ਹਨ ਆਪਣੀ ਬਾਡੀ ਦੇ ਵਿੱਚ, ਆਪਣੇ ਮੂੰਹ ਦੇ ਵਿੱਚ, ਉਹਨਾਂ ਦਾ ਇੱਕ ਆਮ ਰਸਤਾ ਡਿਸਟਰਬ ਹੋ ਜਾਂਦਾ ਹੈ ਤੇ ਉਹ ਡਿਸਟਰੋਏ ਹੋਣ ਦੀ ਜਗ੍ਹਾ ਬਾਰ-ਬਾਰ ਮਲਟੀਪਲਾਈ ਕਰਨਾ ਸ਼ੁਰੂ ਹੋ ਜਾਂਦੇ ਹਨ।
ਤੇ ਇਸ ਦਾ ਮਤਲਬ ਕਿ ਜਿਹੜੇ ਲੋਕ ਜਰਦਾ ਤੇ ਤੰਬਾਕੂ ਦੇ ਇਸਤੇਮਾਲ ਕਰਦੇ ਆ, ਜੇ ਉਹ ਆਪਣਾ ਮੂੰਹ ਖੋਲ ਕੇ ਚੈੱਕ ਕਰਨ ਕਿ ਅੰਦਰ ਵਾਈਟ ਤੇ ਰੈੱਡ ਸਪੌਟਸ ਹੈਗੇ ਨੇ, ਉਹਨੂੰ ਸਾਵਧਾਨ ਹੋ ਜਾਣਾ ਚਾਹੀਦਾ।
110% ਹੋਣਗੇ ਜੀ। ਅਸੀਂ ਆਪਣੇ ਕਲੀਨਿਕਸ ਤੇ, ਮੈਂ ਬੜੀ ਹੀ ਮੰਦਭਾਗੀ ਖਬਰ ਤੁਹਾਨੂੰ ਦੱਸਣਾ ਚਾਹੁੰਦਾ ਕਿ ਅੱਜ ਸਵੇਰੇ ਸਾਡੇ ਕੋਲ ਤਿੰਨ ਪੇਸ਼ੈਂਟ ਰਿਪੋਰਟ ਹੋਏ ਹਨ ਜਿਹੜੇ ਕਿ ਆਹ ਸਰਕਾਰੀ ਡੈਂਟਲ ਕਾਲਜ ਵਿੱਚ ਭੇਜੇ ਹਨ।
ਮਾਈ ਗॉड।
ਕਿਉਂਕਿ ਉਹਨਾਂ ਦਾ ਜਿਹੜਾ ਕਿ ਇਲਾਜ ਹੈ, ਸਾਡੇ ਕਲੀਨਿਕ ਸਿਰਫ ਇੱਕ ਸਕਰੀਨਿੰਗ ਸੈਂਟਰਸ ਦਾ ਕੰਮ ਕਰਦੇ ਹਨ। ਜਿਹੜਾ ਇਹਨਾਂ ਦਾ ਇਲਾਜ ਹੈ ਉਹ ਉੱਚਰੀ ਪੱਧਰ ਤੇ ਹੁੰਦਾ ਹੈ, ਇਹਦੇ ਕਰਕੇ ਵੱਡੇ ਸੈਂਟਰਾਂ ਵਿੱਚ ਰੈਫਰ ਕੀਤਾ ਜਾਂਦਾ ਹੈ। ਤੇ ਤੁਸੀਂ ਮੰਨੋਗੇ ਨਹੀਂ ਕਿ ਉਹਨਾਂ ਦੀ ਰੈਫਰੈਂਸ ਸਲਿੱਪ ਬਣਾਉਂਦੇ ਹੋਏ ਸਾਡੇ ਕੋਲ, ਅਸੀਂ ਉਹਨਾਂ ਦੇ ਅੱਖਾਂ ਵਿੱਚ ਅੱਖਾਂ ਨਹੀਂ ਪਾ ਕੇ ਦੇਖ ਸਕਦੇ।
ਹੂੰ ਹੂੰ ਹਿਊਮਨਿਟੇਰੀਅਨ ਗਰਾਊਂਡਸ ਤੇ ਆਪਾਂ ਕਿੱਦਾਂ, ਬਿਲਕੁਲ। ਤੋ ਇਹਦਾ ਮਤਲਬ ਇਹ ਹੋ ਗਿਆ ਭਈ ਇਹ ਜਿਹੜਾ ਪ੍ਰੀ ਕੈਂਸਰ ਹੈ, ਇਹਦੀ ਕਿਸੇ ਸਟੇਜ ਤੱਕ ਇਲਾਜ ਹੈਗਾ ਹੈ ਵੀ ਜੇ ਉਹ ਸ਼ੁਰੂਆਤੀ ਦੇ ਤੌਰ ਤੇ ਆਪਾਂ ਜੇ ਇਹਨਾਂ ਨੂੰ ਚੈੱਕ ਕਰ ਲਈਏ। ਜਦੋਂ ਇੱਕ ਵਾਰੀ ਕੈਂਸਰ ਹੋ ਗਿਆ ਫਿਰ?
ਮੁਸ਼ਕਲ।
ਫਿਰ ਇਹਦਾ ਇਲਾਜ ਬਹੁਤ ਹੀ ਕੰਪਲੈਕਸ ਹੋ ਜਾਂਦਾ ਹੈ, ਰੀਕਨਸਟਰਕਟਿਵ ਸਰਜਰੀਜ਼ ਕਰਨੀਆਂ ਪੈਂਦੀਆਂ ਹਨ।
ਹੂੰ ਹੂੰ ਹੂੰ
ਇੱਥੋਂ ਮਾਸ ਕੱਟਿਆ, ਉੱਥੇ ਜਾ ਕੇ ਪਾਇਆ, ਇੱਥੋਂ ਹੱਡੀ ਲਈ ਪਾਈ, ਉਹਦਾ ਟੇਕ ਅਪ ਹੋਇਆ ਕਿ ਨਹੀਂ ਹੋਇਆ।
ਲੰਬਾ ਕੰਮ ਪੈ ਜਾਂਦਾ। ਦੂਜਾ, ਮੈਂ ਵੀ ਸੁਣਿਆ ਵੀ ਇਹ ਜਿਹੜਾ ਮੂੰਹ ਦਾ ਕੈਂਸਰ ਹੈ, ਇਹ ਮੈਟਾਸਟੈਟਿਕ ਹੁੰਦਾ ਕਿ ਇਹ ਮਤਲਬ
ਸਾਰੀ ਡਿਸੇਬਿਲਿਟੀ ਫੈਲ ਜਾਂਦੀ ਹੈ। ਇਹ ਬਹੁਤ ਜਲਦੀ ਫੈਲਣ ਵਾਲਾ ਹੁੰਦਾ ਹੈ।
ਜਲਦੀ ਫੈਲਣ ਵਾਲਾ।
ਬਲੱਡ ਵਿੱਚ, ਲੰਗਸ ਦੇ ਵਿੱਚ, ਲੀਵਰ ਦੇ ਵਿੱਚ ਬਹੁਤ ਛੇਤੀ ਫੈਲਦਾ ਹੈ।
ਤੋਂ ਪਹਿਲੀ ਗੱਲ ਹੈ ਵੀ ਤੰਬਾਕੂ ਤੇ ਜਰਦੇ ਵਰਗੇ ਪਦਾਰਥ ਲੈਣੇ ਨਹੀਂ ਚਾਹੀਦੇ, ਤੇ ਜਿਹੜੇ ਲੈਂਦੇ ਵੀ ਹੈ ਮਜਬੂਰੀ ਵਸ ਚ ਕਹਿ ਲਓ, ਉਹਨਾਂ ਨੂੰ ਕੋਈ ਐਡਿਕਸ਼ਨ ਹੈਗੀ ਹੈ, ਉਹ ਰੈਗੂਲਰ ਤੌਰ ਤੇ ਆਪਣੇ ਮੂੰਹ ਦਾ ਚੈੱਕਅਪ ਕਰਵਾਉਂਦੇ ਰਹਿਣ।
ਸਮੋਕ ਵੀ ਇੱਕ ਕਨਸਟੈਂਟ ਇਰੀਟੇਸ਼ਨ ਹੈ। ਸਮੋਕ ਦੇ ਵਿੱਚ ਟੋਬੈਕੋ ਹੈ, ਟਾਰਟਰ ਹੈ, ਇਹ ਕਦੀ ਵੀ ਕੈਂਸਰ ਦੇ ਵਿੱਚ ਤਬਦੀਲ ਹੋ ਸਕਦੇ ਹਨ।
ਜੀ ਜੀ ਤੇ ਵੇਪਿੰਗ, ਨਿਕੋਟਿਨ ਵਾਲਾ?
ਇਹ ਵੇਪਿੰਗ ਦੇ ਵਿੱਚ ਵੀ ਇੱਕ ਸੋਸ਼ਲ ਐਮਬੈਰਸਮੈਂਟ ਘੱਟ ਹੈ, ਸਮੋਕਲੈਸ ਹੈ, ਪਰ ਇਹਦੇ ਵੀ ਨਿਕੋਟਿਨ ਹਾਈ ਹੋਣ ਦੇ ਕਰਕੇ ਇਹਦੇ ਜਿਹੜੇ ਸਾਇਲੈਂਟ ਇਫੈਕਟਸ ਨੇ, ਉਹ ਜ਼ਿਆਦਾ ਨੇ।
ਹੂੰ ਹੂੰ ਜ਼ਿਆਦਾ ਨੇ। ਪ੍ਰੀ ਕੈਂਸਰ ਜੇ ਕਿਸੇ ਮਰੀਜ਼ ਨੇ ਚੈੱਕ ਕਰਨਾ ਹੈ, ਇੱਕ ਤਾਂ ਤੁਸੀਂ ਸਾਨੂੰ ਆਲਰੇਡੀ ਦੱਸ ਚੁੱਕੇ ਆ ਕਿ ਵਾਈਟ ਸਪੌਟ ਤੇ ਰੈੱਡ ਸਪੌਟਸ ਬਣਦੇ ਨੇ। ਉਹ ਸ਼ੀਸ਼ੇ ਦੇ ਮੋਹਰੇ ਖੜਾ ਹੋ ਕੇ ਆਪਣੇ ਆਪ ਨੂੰ ਚੈੱਕ ਕਰ ਸਕਦਾ?
ਆਪਣੇ ਆਪ ਐਗਜ਼ਾਮਿਨ ਪੇਸ਼ੈਂਟ ਕਰ ਸਕਦਾ ਹੈ। ਇਹਦੀ ਆਇਡੈਂਟੀਫਿਕੇਸ਼ਨ ਇਹਦੀ ਬਹੁਤ ਆਰਾਮ ਨਾਲ ਹੋ ਸਕਦੀ ਹੈ।
ਹੋ ਸਕਦੀ ਹੈ।
ਘਰ ਦੇ ਲੈਵਲ ਤੇ।
ਜੀ। ਤੇ ਕੋਈ ਹੋਰ ਵੀ ਸੈਲਫ ਐਗਜ਼ਾਮੀਨੇਸ਼ਨ ਤੁਸੀਂ ਦੱਸ ਸਕਦੇ ਹੋ?
ਜੀ, ਇਹਦੇ ਵਿੱਚ ਅਸੀਂ ਦੋ ਫਿੰਗਰਸ ਪੇਸ਼ੈਂਟ ਨੂੰ ਦੱਸਦੇ ਹਾਂ ਕਿ ਕੋਈ ਵੀ ਪੇਸ਼ੈਂਟ ਜਿਹੜਾ ਇਹ ਚੀਜ਼ਾਂ ਦਾ ਇਸਤੇਮਾਲ ਕਰ ਰਿਹਾ ਹੈ, ਤੇ ਉਹ ਦੋ ਫਿੰਗਰਸ ਇੱਦਾਂ ਲੈ ਕੇ ਆਪਣਾ ਜਿਹੜਾ ਇਹ ਵਾਲਾ ਜੌ ਹੈ, ਉਹਦੇ ਐਂਗਲ ਤੇ ਮੂੰਹ ਦੇ ਅੰਦਰ ਨਹੀਂ, ਮੂੰਹ ਦੇ ਬਾਹਰ ਹੀ ਰੱਖਣਾ ਹੈ ਅਸੀਂ।
ਮੂੰਹ ਦੇ ਅੰਦਰ ਮਤਲਬ? ਬਾਹਰ ਹੀ,
ਐਂਗਲ ਤੋਂ ਰੱਖ ਕੇ ਤੇ ਅਸੀਂ ਸ਼ੋਲਡਰ ਤੱਕ ਮਸਾਜ ਕਰਨੀ ਹੈ ਥੋੜ੍ਹੇ ਜਿਹੇ ਪ੍ਰੈਸ਼ਰ ਦੇ ਨਾਲ। ਜੇ ਕਿਤੇ ਸਾਨੂੰ ਕੋਈ ਲੰਪ, ਰਸੌਲੀ, ਮਾਸ ਦਾ ਗੁੱਦਾ ਜਾਂ ਕੋਈ ਪੇਨਫੁਲ ਫੀਲਿੰਗ ਆਉਂਦੀ ਹੈ, ਤਾਂ ਸਾਨੂੰ ਇਮੀਡੀਏਟਲੀ ਹੀ ਡਾਕਟਰ ਕੋਲ ਰਿਪੋਰਟ ਕਰਨਾ ਚਾਹੀਦਾ।
dental surgeon ਕੋ ਰਿਪੋਰਟ ਕਰਨਾ ਚਾਹੀਦਾ।
dental ਸਰਜਨ ਕੋਲ ਰਿਪੋਰਟ ਕਰਨਾ ਚਾਹੀਦਾ ਹੈ।
ਜੀ, ਇਹ ਬਹੁਤ ਇੰਪੋਰਟੈਂਟ ਗੱਲ ਤੁਸੀਂ ਦੱਸੀ ਹੈ।
ਜੀ।
ਤੋ ਦੋਨੇ ਪਾਸੇ ਤੁਸੀਂ ਇਹ ਦੋਨੇ ਪਾਸੇ ਚੈੱਕ ਕਰਕੇ ਦੇਖੋ, ਕੋਈ ਵੀ ਲੰਪ, ਕੋਈ ਵੀ ਪੇਨਫੁਲ, ਕੋਈ ਵੀ ਸੋਜ।
ਦੋਨੇ ਪਾਸੇ। ਸੋਜਿਸ਼ ਜੇ ਸਾਨੂੰ ਲੱਗੇ ਤਾਂ ਸਾਨੂੰ dentist ਕੋਲ ਜਾਣਾ ਚਾਹੀਦਾ ਹੈ ਤੇ ਇਹਦਾ ਇੱਕ ਟਾਈਮ ਪੀਰੀਅਡ ਵੀ ਹੈ। 3 ਹਫ਼ਤਿਆਂ ਤੋਂ ਜ਼ਿਆਦਾ ਜੇ ਉਹ ਉੱਥੇ ਰਹਿ ਰਹੀ ਹੈ ਤੇ ਫਿਰ ਇਹ ਇੱਕ ਅਲਾਰਮਿੰਗ ਪੁਆਇੰਟ ਹੈ ਤੁਹਾਡੇ ਕੋਲ।
ਹੂੰ ਹੂੰ ਠੀਕ ਹੈ ਜੀ।
ਤੁਹਾਨੂੰ ਜ਼ਰੂਰ ਰਸ਼ ਕਰਨਾ ਚਾਹੀਦਾ ਹੈ ਨੇੜੇ ਦੇ ਨੇੜੇ ਡਾਕਟਰ।
ਮਤਲਬ ਜੇ ਉਹ ਲੰਪ ਜਾਂ ਉਹ ਸੋਜ 21 ਦਿਨ ਦੇ ਆਸ-ਪਾਸ ਲਗਾਤਾਰ ਉੱਥੇ ਹੈ,
ਜੀ, 21 ਦਿਨ ਤੋਂ ਠੀਕ ਨਹੀਂ ਹੋ ਰਹੀ ਹੈ, ਤਾਂ ਇੱਕ ਚਿੰਤਾ ਵਾਲਾ ਵਿਸ਼ਾ ਹੈ।
ਨਹੀਂ ਹੋ ਰਹੀ, ਸੋ ਡਾਕਟਰ ਸਾਹਿਬ ਨੇ ਸਾਨੂੰ ਇੱਕ ਬੜੀ ਮਹੱਤਵਪੂਰਨ ਗੱਲ ਦੱਸੀ ਕਿ ਅੱਜ ਕੱਲ੍ਹ ਵੈਸੇ ਅੱਜ ਸਾਨੂੰ ਸਾਰਿਆਂ ਨੂੰ ਇੱਕ ਬੜਾ ਚਾਅ ਜਿਹਾ ਚੜ੍ਹਿਆ ਹੋਇਆ ਫੋਨ ਦਾ, ਤੇ ਅਸੀਂ ਆਪਣੀਆਂ ਸੈਲਫੀਆਂ ਲੈਂਦੇ ਹਾਂ ਹਰ 5 ਮਿੰਟ ਬਾਅਦ, 10 ਮਿੰਟ ਬਾਅਦ ਇੰਸਟਾਗ੍ਰਾਮ ਤੇ ਪਾਉਣ ਵਾਸਤੇ। ਤੋ ਕਦੀ ਕਦੀ ਜਿਹੜੇ ਸਾਡੇ ਦੋਸਤ ਜਾਂ ਸਾਡੇ ਜੋ ਦਰਸ਼ਕ ਹੈਗੇ ਨੇ, ਜਿਹੜੇ ਕਿ ਤੰਬਾਕੂ ਤੇ ਜਰਦੇ ਦਾ ਇਸਤੇਮਾਲ ਕਰਦੇ ਆ, ਉਹ ਮੂੰਹ ਖੋਲ੍ਹ ਕੇ ਵੀ ਇੱਕ ਸੈਲਫੀ ਲੈ ਲਿਆ ਕਰਨ ਫਲੈਸ਼ ਔਨ ਕਰਕੇ, ਤਾਂ ਕਿ ਮੂੰਹ ਦੇ ਵਿੱਚ ਜੇ ਉਹਨਾਂ ਦੇ ਵਾਈਟ ਸਪੌਟਸ ਨੇ ਤੇ ਰੈੱਡ ਸਪੌਟਸ ਨੇ, ਉਹ ਦੇਖੇ ਜਾ ਸਕਣ ਆਪਣੇ ਵਾਸਤੇ। ਤੇ ਜੇ ਉਹਨਾਂ ਨੂੰ ਲੱਗ ਰਿਹਾ ਤੇ ਫਟਾਫਟ ਬਿਨਾਂ ਦੇਰੀ ਕੀਤੇ dental surgeon ਕੋਲ ਜਾਣਾ ਚਾਹੀਦਾ ਹੈ। ਔਰ ਦੂਸਰਾ ਜੋ ਡਾਕਟਰ ਸਾਹਿਬ ਨੇ ਦੱਸਿਆ ਕਿ ਟੂ ਫਿੰਗਰਸ ਲੈ ਕੇ, ਦੋ ਉਂਗਲਾਂ ਲੈ ਕੇ, ਜਬਾੜੇ ਤੋਂ ਲੈ ਕੇ ਤੇ ਗਰਦਨ ਤੱਕ ਫੀਲ ਕਰੋ, ਕਿਉਂਕਿ ਸੈਲਫ ਐਗਜ਼ਾਮ ਜਿੰਨਾ ਕਿ ਮੈਂ ਡਾਕਟਰ ਸਾਹਿਬ ਤੋਂ ਸਮਝ ਚੁੱਕਿਆ, ਉਹ ਇਹ ਹੈ ਕਿ ਪ੍ਰੀ ਕੈਂਸਰ ਜੇ ਤੁਸੀਂ ਸਮੇਂ ਦੇ ਨਾਲ ਇਹਨੂੰ ਲੱਭ ਲਓ ਤੇ ਉਹਦਾ ਇਲਾਜ ਤੇ ਹੈਗਾ। ਇੱਕ ਵਾਰੀ ਮੂੰਹ ਦਾ ਕੈਂਸਰ ਹੋ ਗਿਆ, ਫਿਰ ਇਲਾਜ ਬਹੁਤ ਮੁਸ਼ਕਲ ਹੈ, ਕਿਉਂਕਿ ਮੂੰਹ ਦੋ ਤਰ੍ਹਾਂ ਦੇ ਕੈਂਸਰ ਹੁੰਦੇ ਨੇ ਜੀ, ਬੈਨਾਈਨ ਕੈਂਸਰ ਤੇ ਮੈਟਾਸਟੈਟਿਕ। ਬੈਨਾਈਨ ਆਪਣੀ ਥਾਂ ਤੇ ਰਹੇਗਾ, ਉਹ ਡਾਕਟਰ ਸਾਹਿਬ ਆਪਰੇਸ਼ਨ ਕਰਕੇ ਟਿਸ਼ੂ ਨੂੰ ਬਾਹਰ ਕੱਢ ਦੇਣਗੇ, ਪਰ ਜਿਹੜਾ ਮੈਲਿਗਨੈਂਟ ਕੈਂਸਰ ਹੈ, ਡਾਕਟਰ ਸਾਹਿਬ ਮੈਂ ਠੀਕ ਕਹਿ ਰਿਹਾ? ਮੈਨੂੰ ਟੋਕ ਦੇਣਾ ਪਲੀਜ਼ ਜੇ ਮੈਂ ਗਲਤ ਬੋਲੂੰਗਾ।
ਬਿਲਕੁਲ।
ਤੇ ਜਿਹੜਾ ਮੈਲਿਗਨੈਂਟ ਕੈਂਸਰ ਹੈ ਮੈਟਾਸਟੈਟਿਕ, ਉਹ ਇੱਕ ਥਾਂ ਤੋਂ ਉਹਦਾ ਇੱਕ ਛੋਟਾ ਜਿਹਾ ਟੁਕੜਾ ਬੋਡੀ 'ਚ ਕਿਤੇ ਹੋਰ ਪਾਸੇ ਪਹੁੰਚ ਗਿਆ ਖੂਨ ਦੇ ਨਾਲ, ਉੱਥੇ ਜਾ ਕੇ ਵੀ ਕੈਂਸਰ ਕਰੇਗਾ। ਸੋ ਮੂੰਹ ਦਾ ਕੈਂਸਰ ਪੂਰੀ ਬੋਡੀ 'ਚ ਫੈਲ ਸਕਦਾ। ਤੋ ਪਲੀਜ਼ ਕਿਰਪਾ ਕਰਕੇ ਆਪਣੀ ਸਿਹਤ ਦਾ ਖਿਆਲ ਰੱਖੋ। ਡਾਕਟਰ ਸਾਹਿਬ, ਪਾਨ ਸੁਪਾਰੀ ਇਹ ਵੀ ਕਾਫੀ ਪ੍ਰਚਲਿਤ ਹੋ ਰਿਹਾ ਅੱਜ ਕੱਲ੍ਹ, ਫੈਸ਼ਨ ਸਟੇਟਮੈਂਟ ਵੀ ਬਣ ਰਹੀ ਹੈ ਕਈ ਥਾਵਾਂ ਤੇ, ਤੋ ਇਹਦਾ ਓਰਲ ਹੈਲਥ ਤੇ ਕੀ ਪ੍ਰਭਾਵ ਹੈ?
ਪਾਨ ਸੁਪਾਰੀ ਸਰ ਇੱਕ ਕਾਫੀ ਪੁਰਾਣੀ ਪ੍ਰਚਲਿਤ ਇੱਕ ਪ੍ਰੋਡਕਟ ਹੈ। ਟ੍ਰੈਡੀਸ਼ਨਲੀ ਇਹਨੂੰ ਸਾਡੇ ਕੁਝ ਨਾਰਥ ਇੰਡੀਆ ਦੇ ਪਾਰਟ ਤੇ ਕੁਝ ਲੋਕ ਇਹਨੂੰ ਕੰਜ਼ਿਊਮ ਕਰਦੇ ਹਨ ਰੈਗੂਲਰਲੀ। ਇਹਨੂੰ ਆਪਾਂ ਸਾਇੰਟੀਫਿਕਲੀ ਬੀਟਲ ਨਟ ਕਹਿ ਦਿੰਦੇ ਹਾਂ। ਇੱਕ ਨਟ ਹੁੰਦਾ ਹੈ, ਉਹਨੂੰ ਫਲੇਵਰ ਦੇ ਕੇ ਚੱਬਿਆ ਜਾਂਦਾ ਹੈ। ਇਹਦੇ ਨਾਲ ਇੱਕ ਅਗੇਨ ਕੈਂਸਰ ਤੋਂ ਪਹਿਲਾਂ ਵਾਲਾ ਇੱਕ ਲੀਜਨ ਬਣਦੀ ਹੈ, ਲੀਜਨ ਬਣਦੀ ਹੈ, ਜਿਹਨੂੰ ਆਪਾਂ ਓਰਲ ਫਾਈਬਰੋਸਿਸ ਕਹਿ ਦਿੰਦੇ ਹਨ।
ਪ੍ਰੀ ਕੈਂਸਰ
ਆਮ ਭਾਸ਼ਾ ਦੇ ਵਿੱਚ ਮੂੰਹ ਦੇ ਵਿੱਚ ਤਾਰਾਂ ਪੈ ਜਾਂਦੀਆਂ ਹਨ ਗੱਲਾਂ ਵਾਲੇ ਪਾਸੇ। ਇਦਾਂ ਲੱਗਦਾ ਹੈ ਕਿ ਤਾਰਾਂ ਪੈ ਗਈਆਂ ਹਨ, ਮੂੰਹ ਖੁੱਲਦਾ ਹੀ ਨਹੀਂ ਹੈ। ਕਿ ਨਾਰਮਲ ਇੱਕ ਜਿਹੜਾ ਇਨਸਾਨ ਹੁੰਦਾ ਹੈ, ਉਹ 30 ਸੈਂਟੀਮੀਟਰ ਮੂੰਹ ਖੋਲ ਸਕਦਾ ਹੈ। ਇਸ ਸਟੇਜ ਦੇ ਵਿੱਚ ਸਾਡਾ ਜਿਹੜਾ ਮੂੰਹ ਹੈ, ਉਹ ਘੱਟੋ ਘੱਟ 20 ਸੈਂਟੀਮੀਟਰ ਘੱਟ ਜਾਂਦਾ ਹੈ ਤੇ 10 ਸੈਂਟੀਮੀਟਰ ਹੀ ਖੁੱਲ ਸਕਦਾ ਹੈ। ਤੇ ਜਦੋਂ ਇਹ ਪੇਸ਼ੈਂਟ ਡਾਇਗਨੋਸ ਕਰ ਲਏ ਕਿ ਉਹਦਾ ਮੂੰਹ ਖੁੱਲਣਾ ਬੰਦ ਘਟਣ ਲੱਗ ਪਿਆ ਹੈ ਫਿੰਗਰਸ ਨੂੰ ਆਪਾਂ 30 ਸੈਂਟੀਮੀਟਰ ਮੰਨਦੇ ਹਾਂ ਕਿ ਜਦੋਂ ਇੱਕ ਫਿੰਗਰ ਜਾਂ ਇੱਕ ਫਿੰਗਰ ਤੋਂ ਘੱਟ ਖੁੱਲਣ ਲੱਗ ਪਵੇ ਤਾਂ ਉਹਨੂੰ ਸਮਝ ਲੈਣਾ ਚਾਹੀਦਾ ਹੈ ਕਿ ਓਰਲ ਫਾਈਬਰੋਸਿਸ ਵਾਲੀ ਕੰਡੀਸ਼ਨ ਉਹਦੇ ਮੂੰਹ ਵਿੱਚ ਆ ਚੁੱਕੀ ਹੈ।
ਤੇ ਤਾਰਾਂ ਆ ਗਈਆਂ, ਜੀ ਜੀ ਹੋਰ ਕਿਹੜਾ ਕਾਰਨਾਂ ਕਰਕੇ ਓਰਲ ਫਾਈਬਰੋਸਿਸ ਹੁੰਦਾ ਜੀ?
ਜ਼ਿਆਦਾਤਰ ਬੀਟਲ ਨਟ, ਪਾਨ ਸੁਪਾਰੀ ਚੂਇੰਗ ਨਾਲ ਹੀ ਹੁੰਦਾ ਹੈ।
ਲਾਲ ਮਿਰਚਾਂ ਦਾ ਕੋਈ ਅਸਰ ਹੈਗਾ?
ਲਾਲ ਮਿਰਚਾਂ ਦਾ ਵੀ ਇਹਦੇ ਵਿੱਚ ਪਾਇਆ ਗਿਆ ਹੈ ਕਿ ਜ਼ਿਆਦਾਤਰ ਜਿਹੜੀਆਂ ਲਾਲ ਮਿਰਚਾਂ ਕੰਜ਼ਿਊਮ ਕਰਦੇ ਹਨ, ਉਹਦੇ ਨਾਲ ਵੀ ਓਰਲ ਫਾਈਬਰੋਸਿਸ ਕੰਡੀਸ਼ਨ ਪੈਦਾ ਹੋ ਸਕਦੀ ਹੈ।
ਜੇ ਆਪਾਂ ਆਸਾਨ ਸ਼ਬਦਾਂ 'ਚ ਗੱਲ ਕਰੀਏ ਤੇ ਮੂੰਹ 'ਚ ਅਕੜਾ ਆ ਜਾਂਦਾ ਹੈ।
ਜੀ, ਮੂੰਹ 'ਚ ਅਕੜਾ ਆ ਜਾਂਦਾ ਹੈ, ਮੂੰਹ ਵਿੱਚ ਟਾਈਟਨੈਸ ਆ ਜਾਂਦੀ ਹੈ। ਮੂੰਹ ਖੁੱਲਣੋਂ ਅੱਗੇ ਨਾਲੋਂ ਘਟ ਜਾਂਦਾ ਹੈ।
ਇਹ ਸਾਰੇ ਲੱਛਣ ਨੇ ਜੋ ਤੁਸੀਂ ਸਾਨੂੰ ਦੱਸ ਰਹੇ ਹੋ ਵੀ ਪ੍ਰੀ ਕੈਂਸਰ ਦੇ ਵਿੱਚ ਮਰੀਜ਼ਾਂ ਨੂੰ ਸਾਵਧਾਨ ਹੋ ਜਾਣਾ ਚਾਹੀਦਾ ਹੈ।
ਇਸ ਤੋਂ ਜ਼ਿਆਦਾ ਜ਼ਰੂਰੀ ਜੇ ਮੈਂ ਇੱਕ ਗੱਲ ਕਵਾਂ, ਪੇਸ਼ੈਂਟ ਰੋਟੀ ਤੋੜ ਕੇ ਮੂੰਹ 'ਚ ਨਹੀਂ ਪਾ ਸਕਦਾ, ਇੰਨਾ ਘਟ ਜਾਂਦਾ ਹੈ।
ਇੰਨਾ ਸਪੇਸ ਮੂੰਹ ਦੀ ਘਟ ਜਾਂਦੀ ਹੈ।
ਤੇ ਇਹਦੀ ਇਮੀਡੀਏਟ ਸਰਜਰੀ ਵੀ ਜਿਹੜੀ ਕੀਤੀ ਜਾਂਦੀ ਹੈ ਤਾਂ ਕਿ ਉਹ ਕੰਡੀਸ਼ਨ ਤੋਂ ਪੇਸ਼ੈਂਟ ਨੂੰ ਰਿਲੀਫ ਮਿਲ ਜਾਵੇ। ਪਰ ਉਹਦਾ ਅਸਲ ਹੱਲ ਜਿਹੜਾ ਹੈ, ਉਹ ਕੈਂਸਰ ਹਸਪੀਟਲ ਦੇ ਵਿੱਚ ਹੀ ਹੁੰਦਾ ਹੈ।
ਅੱਛਾ ਡਾਕਟਰ ਸਾਹਿਬ, ਥੋੜੀ ਦੇਰ ਪਹਿਲਾਂ ਤੁਸੀਂ ਦੱਸਿਆ ਵੀ ਜਦੋਂ ਤੁਸੀਂ ਅੱਜ ਸਟੂਡੀਓ 'ਚ ਆਉਣ ਦੀ ਤਿਆਰੀ ਕਰਦੇ ਪਏ ਸੀਗੇ, ਤੁਸੀਂ ਅੱਜ ਲੀਜ਼ਨਸ ਨੂੰ ਡਾਇਗਨੋਸ ਕੀਤਾ ਆਪਣੇ ਪੇਸ਼ੈਂਟ ਤੇ, ਔਰ ਤੁਸੀਂ ਥੋੜੇ ਜਜ਼ਬਾਤੀ ਵੀ ਹੋ ਗਏ ਸੀ। ਮੈਂ ਦੇਖ ਰਿਹਾ ਸੀਗਾ ਕਿ ਤੁਸੀਂ ਕਿਹਾ ਕਿ ਬੜਾ ਮੁਸ਼ਕਲ ਹੋਣਾ ਚਾਹੀਦਾ, ਅੱਖਾਂ 'ਚ ਅੱਖਾਂ ਪਾ ਕੇ ਨਹੀਂ ਦੇਖ ਪਾਉਂਦੇ। ਚਲੋ ਇਹ ਵੀ ਇੱਕ ਆਮ ਕਰਕੇ ਲੋਕੀ ਡਾਕਟਰਾਂ ਨੂੰ ਸਮਝਦੇ ਨੇ ਵੀ ਇਹ ਰੋਜ਼ ਇਹੋ ਜਿਹੀਆਂ ਚੀਜ਼ਾਂ ਦੇਖਦੇ ਨੇ ਵੀ ਡਾਕਟਰਾਂ ਦੇ ਜਜ਼ਬਾਤ ਨਹੀਂ ਹੁੰਦੇ, ਪਰ ਮੈਂ ਅੱਜ ਦੇਖ ਪਾ ਰਿਹਾ ਵੀ ਡਾਕਟਰਾਂ ਦੇ ਤਾਂ ਬਹੁਤ ਜ਼ਿਆਦਾ ਜਜ਼ਬਾਤ ਹੁੰਦੇ ਨੇ।
ਜੀ, ਡੈਫੀਨੇਟਲੀ। ਜੀ, ਇਹ ਪੇਸ਼ੈਂਟ ਸਾਡੇ ਕੋਲ ਅੱਜ ਸਵੇਰੇ ਹੀ ਆਇਆ ਸੀ ਤੇ ਉਹ ਸਾਨੂੰ ਕਹਿ ਰਿਹਾ ਸੀ ਕਿ 6 ਮਹੀਨਿਆਂ ਤੋਂ ਇਹ ਛਾਲਾ ਠੀਕ ਨਹੀਂ ਹੋ ਰਿਹਾ।
ਹੂੰ ਹੂੰ
ਮੇਰੇ 15-20 ਮਿੰਟ ਸਮਝਾਉਣ ਤੋਂ ਬਾਅਦ ਵੀ ਉਹ ਮੈਨੂੰ ਕਹਿ ਰਿਹਾ ਸੀ ਕਿ ਕੋਈ ਮਲਣ ਵਾਲੀ ਕਰੀਮ ਦੇ ਦਿਓ, ਕੋਈ ਦਵਾਈ ਦੇ ਦਿਓ।
ਹੂੰ
ਤੇ ਇੰਨਾ ਕਹਿੰਦੇ ਹੋਏ ਉਹ ਪੇਸ਼ੈਂਟ ਦੀਆਂ ਅੱਖਾਂ ਵੀ ਭਰ ਆਈਆਂ ਸੀ ਕਿ ਮੈਂ ਇਹ ਦੋ ਚੀਜ਼ਾਂ ਨਾਲ ਹੀ ਮੈਂ ਸ਼ਾਇਦ ਠੀਕ ਹੋ ਜਾਊਂਗੀ ਜਾਂ ਹੋ ਜਾਊਂਗਾ, ਤੇ ਇਹ ਪਹਿਲਾਂ ਵੀ ਹੋ ਜਾਂਦਾ ਹੈ।
ਹੂੰ ਹੂੰ ਹੂੰ।
ਇੱਦਾਂ ਦੀਆਂ ਸਟੇਟਮੈਂਟਸ ਇਹ ਪੇਸ਼ੈਂਟਸ ਬਹੁਤ ਬੋਲਦੇ ਨੇ, ਬਟ ਸਾਨੂੰ ਕਲੀਅਰਲੀ ਪੇਸ਼ੈਂਟਸ ਨੂੰ ਇੱਕ ਰਸਤਾ ਦਿਖਾਉਣਾ ਪੈਂਦਾ ਹੈ ਕਿ ਤੁਹਾਨੂੰ ਇਮੀਡੀਏਟਲੀ ਇੱਕ ਹਾਇਰ ਸੈਂਟਰ ਦੇ ਵਿੱਚ।
ਇਹੀ ਮੈਂ ਤੁਹਾਨੂੰ ਪੁੱਛਣ ਲੱਗਾ ਸੀਗਾ ਵੀ ਜਦੋਂ ਇਹ ਮਰੀਜ਼ ਤੁਹਾਡੇ ਕੋਲ ਆ ਗਏ, ਫਿਰ ਤੁਸੀਂ ਉਹਨਾਂ ਨੂੰ ਕੀ ਰਸਤਾ ਦਿਖਾਉਂਦੇ ਹੋ, ਤੁਸੀਂ ਉਹਨੂੰ ਕਿੱਥੇ ਭੇਜਦੇ ਹੋ?
ਜੀ, ਸਭ ਤੋਂ ਪਹਿਲਾਂ ਤਾਂ dentist ਦਾ ਫਰਜ਼ ਹੈ ਕਿ ਇਸ ਚੀਜ਼ ਨੂੰ ਡਾਇਗਨੋਸ ਕੀਤਾ ਜਾਵੇ। ਇਸ ਨੂੰ ਤਰੀਕੇ ਨਾਲ ਡਾਇਗਨੋਸ ਕਰਕੇ ਸਾਨੂੰ ਪੇਸ਼ੈਂਟ ਨੂੰ ਸਮਝਾਉਣਾ ਪੈਂਦਾ ਹੈ ਕਿ ਇਹਦੇ ਵਾਸਤੇ ਇਹ ਲੋਕਲ ਜਿਹੜੇ ਪ੍ਰਾਈਵੇਟ ਕਲੀਨਿਕਸ ਨੇ ਉਹ ਸਕਸ਼ਮ ਨਹੀਂ ਹਨ, ਉਹਨਾਂ ਨੂੰ ਇੱਕ ਵੱਡੇ ਹਸਪਤਾਲ ਵਿੱਚ ਭੇਜਣਾ ਬਹੁਤ ਜ਼ਰੂਰੀ ਹੈ। ਤਾਂ ਆਪਣੇ ਪੰਜਾਬ ਵਿੱਚ ਅਸੀਂ ਉਹਨਾਂ ਨੂੰ ਸਰਕਾਰੀ ਮੈਡੀਕਲ ਕਾਲਜ ਅਤੇ dental college Amritsar, Patiala, PGI Chandigarh ਜਾਂ ਸੰਗਰੂਰ ਵਿੱਚ ਟਾਟਾ ਮੈਮੋਰੀਅਲ ਹੋਸਪਿਟਲ ਹੈ, ਜਿੱਥੇ ਕਿ ਅਸੀਂ ਰੈਫਰ ਕਰਦੇ ਹਾਂ।
ਜੀ, ਬਾਕੀ ਫਿਰ ਕੰਮ ਉੱਥੇ ਹੋਏਗਾ ਉਹਨਾਂ ਦਾ ਜੋ ਵੀ ਹੈ ਟਰੀਟਮੈਂਟ।
ਬਾਕੀ ਉੱਥੇ ਕੈਂਸਰ ਸਪੈਸ਼ਲਿਸਟ ਹੁੰਦੇ ਨੇ ਜੀ, ਸਰਜੀਕਲ ਓਂਕੋਲੋਜਿਸਟ ਹੁੰਦੇ ਨੇ, ਉਹ ਉਸ ਜਿੱਥੇ ਵੀ ਇਹ ਸਪੋਟਸ ਹੁੰਦੇ ਹਨ ਉਹਨਾਂ ਦਾ ਇੱਕ ਪੀਸ ਲੈਂਦੇ ਹਨ, ਉਹਦੀ ਸਟੱਡੀ ਕੀਤੀ ਜਾਂਦੀ ਹੈ ਅਤੇ ਉਹਦਾ ਸੈਲੂਲਰ ਲੈਵਲ 'ਤੇ ਜਾ ਕੇ ਇੱਕ ਡਿਸੀਜ਼ਨ ਲਿਆ ਜਾਂਦਾ ਹੈ ਕਿ ਕਿਹੜੀ ਸਟੇਜ ਦਾ ਕੈਂਸਰ ਹੈ।
ਠੀਕ ਹੈ। ਇੱਕ ਡਾਕਟਰ ਸਾਹਿਬ ਇਹ ਦੱਸੋ ਭਈ ਆਮ ਤੌਰ ਤੇ ਇਹ ਦੇਖਿਆ ਵੀ ਗਿਆ ਵੀ ਜਦੋਂ ਮਰੀਜ਼ ਨੂੰ ਪ੍ਰੀ ਕੈਂਸਰ ਸਟੇਜ ਆ ਗਈ ਜਾਂ ਕੈਂਸਰ ਸਟੇਜ ਵੀ ਆ ਗਈ, ਅਨਸਰਟੀਫਾਈਡ ਜਿਹੜੇ ਸੋ ਕਾਲਡ ਡਾਕਟਰਸ, ਮੈਂ ਤੁਹਾਨੂੰ ਡਾਕਟਰਸ ਨਹੀਂ ਕਹਿੰਦਾ, ਸੋ ਕਾਲਡ ਕਹਿ ਰਿਹਾ, ਵੀ ਇੱਧਰ ਉੱਧਰੋਂ ਵੀ ਕੋਈ ਪ੍ਰੈਪਰੇਸ਼ਨਸ ਹੁੰਦੀਆਂ ਨੇ, ਕੋਈ ਜੀ ਅਸੀਂ ਆਹ ਚੀਜ਼ ਬਣਾਈ ਆ ਜੀ, ਕੋਈ ਚੂਰਨ ਬਣਾਏ ਆ, ਇਹਨਾਂ ਲੋਕ ਮਤਲਬ ਇਸ ਪਾਸੇ ਲੋਕੀ ਬਹੁਤ ਦੌੜਦੇ ਆ, ਅਕਸਰ ਦੌੜਦੇ ਵੀ ਕਿਸੇ ਨੇ ਕਹਿਤਾ ਵੀ ਫਲਾਣੇ ਨੂੰ ਹੋਇਆ ਸੀਗਾ ਤੇ ਉਹਨੇ ਲਿਆ ਤੇ ਠੀਕ ਹੋ ਗਿਆ।
ਜੀ, ਬਹੁਤ ਦੌੜਦੇ ਨੇ ਜੀ, ਠੀਕ ਹੋ ਗਿਆ
ਇਹਨਾਂ ਬਾਰੇ ਸਾਨੂੰ ਦੱਸੋ ਥੋੜਾ, ਸਾਨੂੰ ਅਗਾਹ ਕਰ ਦਿਓ ਇਸ ਚੀਜ਼ ਬਾਰੇ।
ਜੀ। ਸਾਡੇ ਪੇਸ਼ੈਂਟਸ ਦੇ ਗੁਆਂਢੀ ਹੁੰਦੇ ਨੇ, ਉਹਨਾਂ ਦੇ ਰਿਸ਼ਤੇਦਾਰ ਹੁੰਦੇ ਹਨ, ਕਰੀਬੀ ਹੁੰਦੇ ਹਨ, ਫੈਮਿਲੀ ਮੈਂਬਰ ਹੁੰਦੇ ਹਨ, ਜਿਨ੍ਹਾਂ ਨੇ ਇੱਧਰ ਉੱਧਰੋਂ ਸੁਣਿਆ ਹੁੰਦਾ ਹੈ। ਪਰ ਅਸਲ ਵਿੱਚ ਅਗੇਨ ਮੈਂ ਉਹੀ ਕੰਡੀਸ਼ਨਸ 'ਤੇ ਆਊਂਗਾ ਕਿ ਪ੍ਰੀ ਕੈਂਸਰ ਵਾਲੀਆਂ ਸਟੇਜਾਂ ਕੀ ਪਤਾ ਉਹਨਾਂ ਵਿੱਚ ਨਾ ਹੋਣ ਅਤੇ ਜਸਟ ਉਹਨਾਂ ਦੇ ਵਿੱਚ ਨੋਰਮਲ ਹੀ ਕੋਈ ਜਿੱਦਾਂ ਜੁਆਇੰਟ ਪੇਨ ਆਇਆ, ਹੇਅਰ ਫਾਲ ਆਇਆ, ਸਕਿਨ ਦੀ ਐਲਰਜੀ ਆਈ।
ਹੂੰ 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 ਹੂੰ
ਸਕਿਨ ਦੀ ਐਲਰਜੀ ਵੀ ਇਹ ਕੰਡੀਸ਼ਨਸ ਦੇ ਨਾਲ ਮੈਚ ਹੋ ਸਕਦੀ ਹੈ ਕਿ ਪੇਸ਼ੈਂਟਸ ਲੈ ਸਕਦੇ ਹਨ ਕਿ ਜੇ ਸਾਡੇ ਸਕਿਨ ਦੇ ਵਿੱਚ ਇੱਦਾਂ ਦੇ ਚਿੱਟਾ ਚਿੱਟਾ ਜਾਂ ਲਾਲ ਲਾਲ ਹੋ ਗਿਆ, ਉਹ ਮੂੰਹ ਵਿੱਚ ਹੋ ਗਿਆ, ਤਾਂ ਉਹਨੂੰ ਇਹਦੇ ਨਾਲ ਕੰਬਾਈਨ ਕਰਕੇ ਉਸ ਰਸਤੇ ਚੱਲ ਪੈਂਦੇ ਹਨ, ਜਿਹੜਾ ਕਿ ਬਿਲਕੁਲ ਵੀ ਗਲਤ ਹੈ।
ਜੀ, ਠੀਕ ਹੈ, ਠੀਕ ਹੈ।
ਪੇਸ਼ੈਂਟਸ ਨੂੰ ਇੱਕ ਪ੍ਰੋਪਰ ਇੰਸਟੀਚਿਊਟ ਵਿੱਚ ਹੀ ਜਾਣਾ ਚਾਹੀਦਾ ਹੈ ਜਿੱਥੇ ਇਹਦਾ ਸਹੀ ਤਰੀਕੇ ਨਾਲ ਪਛਾਣ ਕੀਤੀ ਜਾਵੇ ਅਤੇ ਇਲਾਜ ਕੀਤਾ ਜਾਵੇ।
ਤੇ ਉਹ ਜਿਹੜਾ ਅਨਸਰਟੀਫਾਈਡ ਡਾਕਟਰ ਕੋਲ ਜਾਣਾ, ਉਹ ਬਿਮਾਰੀ ਨੂੰ ਵਧਾ ਸਕਦਾ ਹੈ ਬਹੁਤ, ਕਿਉਂਕਿ ਉਹ ਡਾਇਗਨੋਸ ਤੇ ਚਲੋ ਹੋ ਗਿਆ, ਪਰ ਉਹ ਪ੍ਰੋਪਰ ਟਰੀਟਮੈਂਟ ਤੇ ਹੋਇਆ ਨਹੀਂ ਉਹ।
ਡੈਫੀਨੇਟਲੀ ਵਧਾ ਸਕਦਾ ਜੀ। ਨਹੀਂ, ਮੈਂ ਮਰੀਜ਼ਾਂ ਨੂੰ ਇਹ ਵੀ ਕਹਿਣਾ ਚਾਹੂੰਗਾ ਕਿ ਡਰਨ ਦੀ ਕੋਈ ਲੋੜ ਨਹੀਂ ਹੁੰਦੀ। ਕਈ ਵਾਰੀ ਇਹ ਬਹੁਤ ਹੀ ਅਰਲੀ ਸਟੇਜ 'ਤੇ ਡਿਟੈਕਟ ਹੋ ਜਾਂਦੇ ਹਨ ਅਤੇ ਹਾਇਰ ਸੈਂਟਰਸ ਵਿੱਚ ਜਾਣ, ਉੱਥੇ ਇਹਦੀ ਇੱਕ ਛੋਟੀ ਜਿਹੀ ਬਾਇਓਪਸੀ ਹੁੰਦੀ ਹੈ, ਉਹ ਬਾਇਓਪਸੀ ਦੱਸਦੀ ਹੈ ਕਿ ਤੁਹਾਨੂੰ ਕੋਈ ਬਿਮਾਰੀ ਅਸਲ ਵਿੱਚ ਹੈ ਕਿ ਨਹੀਂ ਹੈ, ਜਾਂ ਹੈ ਵੀ ਤਾਂ ਉਹ ਕਿਹੜੀ ਸਟੇਜ ਹੈ।
ਜੀ।
ਅਰਲੀ ਡਿਟੈਕਸ਼ਨ ਜੇ ਹੋ ਜਾਵੇ ਤਾਂ ਇਹਦਾ ਜਿਹੜਾ ਇਲਾਜ ਹੈ ਬਹੁਤ ਹੀ ਸਫਲ ਹੈ ਅਤੇ ਬਹੁਤ ਹੀ ਥੋੜ੍ਹੇ ਇਲਾਜ ਵਿੱਚ ਹੀ ਮਰੀਜ਼ ਇਸ ਪ੍ਰੋਬਲਮ ਤੋਂ ਬਾਹਰ ਨਿਕਲ ਆਉਂਦਾ ਹੈ।
ਜੀ।
ਸੋ ਜਿਵੇਂ ਕਿ ਸਾਨੂੰ ਅੱਜ ਡਾਕਟਰ ਸਾਹਿਬ ਨੇ ਦੱਸਿਆ ਕਿ ਪ੍ਰੀ ਕੈਂਸਰ ਨੂੰ ਸਮਝਣਾ, ਸਹੀ ਟਾਈਮ ਤੇ ਪਛਾਣਨਾ ਤੇ ਸਹੀ ਡਾਕਟਰ ਕੋਲ ਜਾਣਾ ਤੇ ਉਹਨਾਂ ਦੇ ਦੱਸੀ ਹੋਈ ਜੋ ਇੰਸਟੀਚਿਊਟ ਹੈ, ਜੋ ਅੱਗੇ ਫਰਦਰ ਹਾਇਰ ਸੈਂਟਰਸ ਹੈ, ਉਹਨਾਂ ਤੱਕ ਪਹੁੰਚਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਕਿਰਪਾ ਕਰਕੇ ਅਨਸਰਟੀਫਾਈਡ ਡਾਕਟਰ, ਸੋ ਕਾਲਡ ਡਾਕਟਰਸ, ਇੱਧਰੋਂ ਚੂਰਨ ਲੈ ਲਿਆ, ਉੱਧਰੋਂ ਕੋਈ ਦੇਸੀ ਦਵਾਈ ਲੈ ਲਈ, ਇਹਨਾਂ ਤੋਂ ਬਚ ਕੇ ਰਹਿਣਾ ਚਾਹੀਦਾ ਆ, ਕਿਉਂਕਿ ਸਿਹਤ ਤੋਂ ਵੱਧ ਕੇ ਕੁਝ ਵੀ ਨਹੀਂ। ਬਾਕੀ ਦੀਆਂ ਗੱਲਾਂ ਅਗਲੇ ਐਪੀਸੋਡ ਵਿੱਚ। Thank you.